ਕਿਸ ਤਰ੍ਹਾਂ ਦੀਆਂ ਗੱਲਾਂ ਕਰਨ ਡੇ ਜੇ ਭਾਊ ਜੀ, ਤੁਸੀਂ ਇੱਥੇ ਆਏ, ਅਸੀਂ ਸੰਦੀਪ ਦਾ ਬਹੁਤ ਸਵਾਗਤ ਕਰਨ ਡਏ।
ਇੱਜ਼ਤਾਂ ਤੇ ਲੱਗਿਆ ਦਾਗ ਨਹੀਂ ਲਹਿੰਦਾ ਸੋਹਣਿਆ। ਉਧਰੋਂ ਮੈਂ ਕੱਪੜੇ ਧੋਈ ਜਾਂਦਾ, ਮੈਂ ਕਿਹਾ ਆਹ ਦਾਗ ਲਹਿੰਦਾ ਤਾਂ ਆਹ ਦਾਗ ਵੀ ਨਹੀਂ। ਉਹ ਕਹਿੰਦੀ ਲਹਿੰਦਾ ਤਾਂ ਮੇਰੇ ਮਗਰੋਂ ਤੂੰ ਵੀ ਨਹੀਂ, ਤੇਰਾ ਕੀ ਕਰਾਂ। ਛੜਿਆਂ ਨੇ ਗੈਸ ਲਵਾ ਲਈ, ਫੁਕਣੋਂ ਹਟ ਗਈ ਦਾੜ੍ਹੀ, ਸਾਡੇ ਛੜਿਆਂ ਦੀ ਦੁਨੀਆ ਤੇ ਸਰਦਾਰੀ। ਨੰਗਪੁਣੇ ਦਾ ਸਕੂਨ ਤਾਂ ਨੰਗਪੁਣੇ ਦਾ ਹੀ ਹੁੰਦਾ, ਪਰ ਹੁਣ ਵੀ ਜਿੱਥੇ ਆਪਦੇ ਆ ਤੁਹਾਡੇ ਚਾਰ ਭਰਾ, ਉੱਥੇ ਸਕੂਨ ਹੈਗਾ।
ਡਾਇਰੈਕਟਰ ਉਹਨਾਂ ਨੂੰ ਬੜੇ ਪੰਪ ਦਿੰਦੇ ਆ ਵੀ ਤੂੰ ਤਾਂ ਬਹੁਤ ਘੈਂਟ ਐਕਟਰ ਆ, ਮੈਂ ਤੇਰੀ ਗਿੱਪੀ ਨਾਲ ਗੱਲ ਕਰਾ ਦੂੰਗਾ, ਦਲਜੀਤ ਕੋਲੇ ਲੈ ਜਾਊਂਗਾ। ਕਿ ਤੁਹਾਨੂੰ ਸੋਨੀ ਬਾਈ ਨੇ ਕੋਈ ਇਦਾਂ ਦਾ ਪੰਪ ਜਾਂ ਕੋਈ ਇਦਾਂ ਦੇ ਦੇਣ ਵਾਲਾ ਮਿਲਿਆ ਵੀ?
ਸਰ ਨਾ ਸ਼ੂਟ ਤੇ ਟੀਵੀ ਟੁੱਟ ਗਿਆ ਸੀਗਾ ਇੱਕ, ਤੇ ਉਹ ਐਡਾ ਵੱਡਾ ਮੁੱਦਾ ਬਣਿਆ ਵੀ ਟੀਵੀ ਸੀ ਕਿਸੇ ਦਾ ਤੇ ਉਹਨਾਂ ਨੇ ਉਦੋਂ ਹੀ ਚੁਕਾਤਾ, ਯੂਜ਼ ਕਰ ਲਓ ਕੋਈ ਗੱਲ ਨਹੀਂ।
ਅੱਛਾ।
ਟੀਵੀ ਪੰਜ ਪੰਜ ਸੱਤ ਸੌ ਰੁਪਏ ਦਾ ਟੀਵੀ ਸੀ, ਬਟ ਉਹ ਜਦੋਂ ਟੁੱਟ ਗਿਆ ਤੇ ਉਹ ਕਹਿੰਦੇ ਜੀ ਇਹਦੇ ਨਾਲ ਦਾ ਹੀ ਚਾਹੀਦਾ ਸਾਨੂੰ। ਰੋਜ਼ ਸ਼ਾਮ ਨੂੰ ਬੰਦਾ ਪੈਗ ਲਾ ਕੇ ਸਾਡੇ ਪ੍ਰੋਡਕਸ਼ਨ ਵਾਲੇ ਦੇ ਦਾਲੇ ਵਜਾ ਕਰੇ।
ਸਾਰਾ ਕੁਛ ਹੀ ਠੰਡ ਠੰਡ ਚ ਹੋਇਆ, ਪਰ ਫਿਲਮ ਸਾਡੀ ਬਹੁਤ ਗਰਮ ਹੈ। ਵਿਆਹ ਆ ਗਿਆ ਸੀ ਬਰਾਤ ਕੇ, ਜਦੋਂ ਉੱਥੇ ਵੇਖਿਆ ਦੀਪ ਹੋਰੀ ਲੱਭਣ ਹੀ ਨਾ, ਨਾ ਉਹਨਾਂ ਦਾ ਉਹ ਗਰੁੱਪ ਜਿਹੜਾ ਮੈਂ ਦੇਖਿਆ ਸੀਗਾ। ਇਹ ਕੀ ਸੀ, ਉਦੋਂ ਜਦੋਂ ਰਸ਼ ਪੈਂਦਾ ਸੀ ਪ੍ਰੋਗਰਾਮਾਂ ਦਾ ਨਾ, ਦੋ ਪ੍ਰੋਗਰਾਮ ਫੜ ਲਏ ਤੇ ਸਾਡੇ ਕੋਲ ਜਿਹੜੀ ਸੀ ਬੀ ਟੀਮ ਭੇਜ ਦਿੱਤੀ। ਹੁਣ ਉਹ ਬੀ ਟੀਮ ਨੇ ਰਿਜ਼ਲਟ ਵੀ ਬੀ ਵਰਗਾ ਦੇਣਾ ਸੀ। ਤਿੰਨ ਦਿਨ ਬਾਅਦ ਮੇਰਾ ਵਿਆਹ ਸੀ ਅੱਠ ਦਸੰਬਰ ਨੂੰ। ਬਸ ਉਸ ਤੋਂ ਬਾਅਦ ਉਹਨਾਂ ਦਾ ਸਾਰਾ ਟੱਬਰ ਸਾਡੇ ਵਿਆਹ ਤੇ ਨਹੀਂ ਆਇਆ ਅਜੇ ਤੱਕ, ਨਾਰਾਜ਼ ਆ ਵੀ ਸਾਡਾ ਜਾਣ ਬੁੱਝ ਕੇ ਤੁਸੀਂ ਮਾੜਾ ਪ੍ਰੋਗਰਾਮ ਬੁੱਕ ਕਰਾਇਆ।
ਆਪਾਂ ਤਾਂ ਨਾ ਪੁਰਾਣੇ ਡਾਇਰੈਕਟਰਾਂ ਦੀਆਂ ਮਿੰਨਤਾਂ ਕੀਤੀਆਂ ਜੀ, ਆਪ ਹੀ ਆ ਗਏ ਹਾਂ ਤੇ ਆਪ ਹੀ ਨਵੇਂ ਲੈ ਕੇ ਨਾਲ ਤੁਰ ਪਏ ਹਾਂ।
ਮੈਂ ਤਾਂ ਜਦੋਂ ਦਾ ਘਰੋਂ ਨਿਕਲਿਆ ਕਦੇ ਕਮਰਾ ਹੀ ਨਹੀਂ ਕਿਰਾਏ ਤੇ ਲਿਆ। ਕਹਿੰਦੇ ਰਹਿਣਾ ਕਿੱਥੇ ਆ? ਮੈਂ ਕਿਹਾ ਜਿੱਥੇ ਬੈਗ ਰੱਖਤਾ ਉਹੀ ਘਰ ਆਪਣਾ।
ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦੀਪ ਸੰਦੀਪ। ਖੁਸ਼ੀ ਹੁੰਦੀ ਹੈ ਜਦੋਂ ਆਮ ਜੇ ਘਰਾਂ ਦੇ ਮੁੰਡੇ ਫਿਲਮਾਂ ਬਣਾਉਂਦੇ ਨੇ, ਫਿਲਮਾਂ ਲੈ ਕੇ ਆਉਂਦੇ ਨੇ, ਨਵੇਂ ਸਿਨੇਮੇ ਨੂੰ ਚਾਹ ਰੱਖਦੇ ਨੇ ਕਿ ਪੰਜਾਬੀ ਆ ਜਿਹੜੇ ਚੰਗਾ ਸਿਨੇਮਾ ਵੇਖਣ। ਹੁਣ ਇੱਕ ਚੌਪਾਲ ਤੇ ਫਿਲਮ ਰਿਲੀਜ਼ ਹੋਈ ਹੈ, ਫਿਲਮ ਦਾ ਨਾਮ chhatri ਹੈ, Deep Dhillon ਬਾਈ ਹੁਣਾਂ ਨੇ ਬਣਾਈ ਹੈ ਤੇ ਅੱਜ ਜਿਹੜੀ ਸਟਾਰ ਕਾਸਟ ਹੈ ਸਾਡੇ ਨਾਲ ਮੌਜੂਦ ਹੈ। ਗੱਲਾਂ ਬਾਤਾਂ ਕਰਨੀਆਂ ਬਾਈ ਸੋਨੀ ਧਾਲੀਵਾਲ ਜਿਨ੍ਹਾਂ ਨੇ ਫਿਲਮ ਡਾਇਰੈਕਟ ਕੀਤੀ ਹੈ, ਭੁੱਲਰ ਸਾਹਿਬ ਬੈਠੇ ਨੇ, ਵਕੀਲਾ ਮਾਨ ਸਾਹਿਬ ਬੈਠੇ ਨੇ, ਦੀਪਕ ਬਾਈ ਹੁਣੀ ਬੈਠੇ ਨੇ, ਸਾਰੇ ਬਾਕਮਾਲ ਬੰਦੇ ਨੇ, ਆਪਣੀ ਆਪਣੀ ਕਿਰਤ ਬਹੁਤ ਸੋਹਣੇ ਕੰਮ ਕਰ ਰਹੇ ਨੇ, ਲੰਮੇ ਸਮੇਂ ਤੋਂ ਕਰ ਰਹੇ ਨੇ। ਗੱਲਬਾਤ ਪਹਿਲਾਂ ਡਾਇਰੈਕਟਰ ਸਾਹਿਬ ਤੋਂ ਸ਼ੁਰੂ ਕਰਦੇ ਹਾਂ ਕਿ ਮਨ ਦੇ ਵਿੱਚ ਜਿਹੜਾ ਖਿਆਲ ਹੈ ਕਿਵੇਂ ਫੁਰਨਾ ਫੁਰਦਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਇਹ ਫਿਲਮ ਦਾ ਭਾਜੀ ਇੱਦਾਂ ਸੀਗਾ ਵੀ ਕਨਸੈਪਟ ਨਾ ਕਿਸੇ ਆਰਟਿਸਟ ਨਾਲ ਮੇਰੀ ਡਿਸਕਸ ਹੋ ਰਹੀ ਸੀਗੀ ਕਿ ਉਹ ਵੀ ਪਹਿਲਾਂ ਉਹਨਾਂ ਨੇ ਥੀਏਟਰ ਕੀਤਾ, ਥੀਏਟਰ ਤੋਂ ਬਾਅਦ 'ਚ ਆਏ ਉਹ ਮੂਵੀਜ਼ ਦੇ ਵਿੱਚ, ਤਾਂ ਕਿੱਦਾਂ ਉਹਨਾਂ ਦੇ ਅੰਦਰ ਤਾਂਘ ਸੀ ਜਾਂ ਅੱਜ ਵੀ ਚੱਲ ਰਿਹਾ ਕਿ ਕਿੱਥੇ ਤੱਕ ਜਾਣਾ ਹੈ ਨਾ।
ਹੂੰ, ਠੀਕ ਹੈ। ਹੂੰ, ਠੀਕ ਹੈ ਹੂੰ
ਉਹ ਨੈਚੁਰਲੀ ਨੋਰਮਲੀ ਬੈਠੇ ਗੱਲ ਕਰਦੇ ਸੀ ਅਤੇ ਮੈਂ ਕਿਹਾ ਯਾਰ ਨਹੀਂ, ਇਹ 'ਤੇ ਫਿਲਮ ਬਣ ਸਕਦੀ ਹੈ। ਫਿਰ ਮੈਂ ਦੀਪ ਬਾਈ ਨੂੰ ਸੁਣਾਈ, ਕਹਿੰਦੇ ਹਾਂ ਯਾਰ ਆਪਾਂ ਫਿਰ ਅਸੀਂ ਇਕੱਠੇ ਨੇ ਬੈਠ ਕੇ ਮਤਲਬ ਉਸ ਤੋਂ ਬਾਅਦ 'ਚ ਵਰਕ ਕੀਤਾ, ਸਟੋਰੀ ਦੇ ਉੱਤੇ ਵਰਕ ਕੀਤਾ, ਡਾਇਲੋਗ ਵਗੈਰਾ, ਅਤੇ ਸ਼ੂਟ ਸਟਾਰਟ ਕਰਤਾ ਬਸ।
ਹੂੰ ਹੂੰ। ਅੱਛਾ, ਤੁਸੀਂ ਆਪ ਕਿਹੜਾ ਐਕਟਰਾਂ ਨਾਲੋਂ ਘੱਟ ਆ? ਵਾਲ ਤੁਸੀਂ ਬੜੇ ਘੰਗਰਾਲੇ ਜੇ ਕਰਾਏ, ਇਹਦਾ ਕੀ ਰਾਜ ਕਿ ਹੁਣ ਆਪ ਵੀ ਕਰਨਾ ਕੋਈ ਰੋਲ ਨਾ?
ਅੱਜ ਛੇਵੀਂ ਸੱਤਵੀਂ ਇੰਟਰਵਿਊ ਆ ਵੀ ਜਿਹਦੇ 'ਚ ਹਰ ਵਾਰੀ ਵਾਲ ਦੀ ਗੱਲ ਆਈ ਜਾਂਦੀ ਹੈ। ਐਕਚੁਅਲੀ ਮੈਂ ਐਜ਼ ਐਨ ਆਰਟਿਸਟ ਕੰਮ ਕਰਦਾ, ਇਸ ਫਿਲਮ 'ਚ ਨਹੀਂ ਕੀਤਾ।
ਅੱਛਾ।
ਔਰ ਇਹ ਵੀ ਗੱਲ ਆ ਵੀ ਇਹ ਪਹਿਲੀ ਫਿਲਮ ਆ ਜਿਹਦੇ 'ਚ ਮੈਂ ਕੰਮ ਨਹੀਂ ਕੀਤਾ, ਜਾਂ ਕਹਿ ਲਓ ਵੀ ਮੈਨੂੰ ਮੇਰੇ ਜੋਗਾ ਰੋਲ ਲੱਭਿਆ ਹੀ ਨਹੀਂ ਵੀ ਮੈਂ ਕਰ ਲਵਾਂ ਕੋਈ।
ਹੂੰ। ਅੱਛਾ। ਹੂੰ।
ਸਾਰੇ ਹੀ ਰੋਕ ਲਏ ਸਾਰੇ ਬੰਦਿਆਂ ਨੇ।
ਅੱਛਾ, ਡਾਇਰੈਕਟਰਾਂ ਤੇ ਨਾ ਬਾਈ ਇਲਜ਼ਾਮ ਬਹੁਤ ਲੱਗਦੇ ਆ ਵੀ ਜਿਹੜੇ ਡਾਇਰੈਕਟਰ ਨੇ ਨਵੇਂ ਮੁੰਡਿਆਂ ਨੂੰ ਆਉਣ ਨਹੀਂ ਦਿੰਦੇ, ਜਾਂ ਜਿਵੇਂ ਫਿਲਮਾਂ 'ਚ ਅਕਸਰ ਕੁੜੀਆਂ ਇਲਜ਼ਾਮ ਲਾਉਂਦੀਆਂ ਨੇ, ਤਾਂ ਤੁਹਾਡੇ ਨਾਲ ਕੀ ਹੋਇਆ ਜ਼ਿੰਦਗੀ ਦੇ ਵਿੱਚ, ਕੁਝ ਇਦਾਂ ਦਾ ਵਾਪਰਿਆ ਜਾਂ ਤੁਸੀਂ ਕਿਸੇ ਨਾਲ ਕੀਤਾ ਕਦੇ?
ਹਾਂਜੀ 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 ਹਾਂਜੀ।
ਗੱਲ ਪਤਾ ਕੀ ਹੈ ਜੀ, ਗੱਲ ਤਾਂ ਉਹੀ ਆ, ਅਸੀਂ ਵੀ ਨਵੇਂ ਹੀ ਆ ਹੁਣ।
ਹੂੰ
ਆਪਾਂ ਤਾਂ ਨਾ ਪੁਰਾਣੇ ਡਾਇਰੈਕਟਰਾਂ ਦੀਆਂ ਮਿੰਨਤਾਂ ਕੀਤੀਆਂ ਜੀ, ਆਪ ਹੀ ਆ ਗਏ ਆ ਤੇ ਆਪ ਹੀ ਨਵੇਂ ਲੈ ਕੇ ਨਾਲ ਤੁਰ ਪਏ ਆ। ਸਾਰੀ ਟੀਮ ਹੀ ਲਗਭਗ ਨਵੀਂ ਆ, ਭੁੱਲਰ ਬਾਈ ਹੋਣੀ ਪੁਰਾਣੇ ਆ, ਪਰ ਇਹ ਵਿਚਾਰੇ ਸਾਰਾ ਸਾਡੇ ਨਾਲ ਵਧੀਆ ਸਾਥ ਦੇ ਰਹੇ ਆ ਤੇ ਚੰਗਾ ਲੱਗਦਾ ਜਦੋਂ ਪੁਰਾਣੇ ਆਰਟਿਸਟ ਵੀ ਚੱਲ ਨਵਿਆਂ ਦਾ ਸਾਥ ਦਿੰਦੇ ਆ ਨਾ।
ਹੂੰ ਹੂੰ।
ਅਸੀਂ ਤਾਂ ਆਪਣੇ ਆਪ ਨੂੰ ਹਜੇ ਨਵਿਆਂ 'ਚ ਹੀ ਮੰਨ ਰਹੇ ਹਾਂ ਜੀ।
ਅੱਛਾ, ਗੁੱਡ ਗੁੱਡ ਬਾਈ। ਇਹ ਭੁੱਲਰ ਸਾਹਿਬ, ਤੁਸੀਂ ਦੱਸੋ, ਦੀਪ ਬਾਈ ਨਾਲ ਤੁਹਾਡਾ ਪੁਰਾਣਾ ਰਿਸ਼ਤਾ, ਇਹ ਰਿਸ਼ਤੇ ਦੀ ਸਾਂਝ ਜਾਂ ਫਿਲਮ ਦੀ ਕਹਾਣੀ ਵਧੀਆ ਲੱਗੀ?
ਨਹੀਂ, ਰਿਸ਼ਤੇ ਦੀ ਸਾਂਝ ਆਪਾਂ ਕਹਾਂਗੇ, ਕਿਉਂਕਿ ਜਿੱਥੇ ਰਿਸ਼ਤਾ ਵਧੀਆ ਹੋਵੇ ਉੱਥੇ ਕਹਾਣੀ ਨਹੀਂ ਸੁਣੀ ਜਾਂਦੀ, ਉੱਥੇ ਜ਼ਿੰਮੇਵਾਰੀ ਲਈ ਜਾਂਦੀ ਵੀ ਦੱਸੋ ਵੀ ਕਿੱਥੇ ਖੜ੍ਹੇ ਕਰਨਾ, ਕੀ ਕਰਨਾ।
ਹੂੰ
ਦੀਪ ਨਾਲ ਇਹ ਸਿੰਗਿੰਗ ਤੋਂ ਵੀ ਪਹਿਲਾਂ ਜਦੋਂ ਰਜਿੰਦਰਾ ਕਾਲਜ ਪੜ੍ਹਦੇ ਸੀ ਬਠਿੰਡੇ, ਉਦੋਂ ਤੋਂ ਦੋਸਤੀ ਆ।
ਹੂੰ
ਵਕੀਲਾ ਮਾਨ ਸਾਹਿਬ ਪੁਰਾਣੇ ਸਾਥੀ ਆ ਸਾਰੇ, ਪੁੱਡਾ ਦੇ ਕੁਆਟਰ 'ਚ ਰਹਿੰਦੇ ਹੁੰਦੇ ਸੀ ਉਦੋਂ ਸਾਰੇ।
ਹੂੰ। ਅੱਛਾ।
ਬਹੁਤੀ ਵਾਰੀ ਮੈਂ ਵੀ ਇਹਨਾਂ ਕੋਲ ਝੋਲੇ ਧਰੇ ਨੇ ਉਦੋਂ, ਬਹੁਤ ਵਾਰੀ ਜਾ ਕੇ ਉੱਥੇ ਰਹਿਣਾ।
ਹੂੰ ਹੂੰ
ਇਹ ਸਾਥ ਉਦੋਂ ਦਾ ਬਣਿਆ ਤਾਂ ਉਹ ਅੱਛਾ ਲੱਗਦਾ ਕਿ ਜੋ ਤੁਸੀਂ ਪੁਰਾਣੇ ਸਾਥ ਦੇ ਵਿੱਚ, ਅੱਜ ਜ਼ਿੰਦਗੀ ਬੜੀ ਤੇਜ਼ ਆ, ਪਰ ਉਸ ਤੇਜ਼ ਦੇ ਸਮੇਂ ਜਦੋਂ ਤੁਹਾਨੂੰ ਅੱਠ ਦਸ ਦਿਨ ਇਕੱਠੇ ਰਹਿਣ ਦਾ ਮੌਕਾ ਮਿਲੇ ਅਤੇ ਸਬੱਬ ਬਣ ਜੇ ਫਿਲਮ ਦਾ, ਤਾਂ ਅਸੀਂ ਇਹ ਕਹਿ ਦਿੰਦੇ ਹੁੰਦੇ ਵੀ ਯਾਰ ਆਪਾਂ ਅੱਠ ਦਸ ਦਿਨ ਇਕੱਠੇ ਰਹਿਣਾ, ਚਲੋ ਇੱਕ ਫਿਲਮ ਬਣਾ ਲਈਏ।
ਹੂੰ। ਹਾਂ।
ਪਰ ਲੱਕੀਲੀ ਇਹ ਫਿਲਮ ਦਾ ਸਬਜੈਕਟ ਵੀ ਬਹੁਤ ਜ਼ਿਆਦਾ ਵਧੀਆ ਸੀਗਾ।
ਹੂੰ।
ਉਦੋਂ ਜਦੋਂ ਮੈਂ ਕਰ ਰਿਹਾ ਸੀ ਉਦੋਂ ਪਤਾ ਲੱਗਿਆ ਵੀ ਆਹ ਆਪਣੀ ਜ਼ਿੰਮੇਵਾਰੀ ਲਈ ਸੋਨੀ ਹੋਰਾਂ ਨੇ ਬੜੀ, ਮੈਂ ਸੋਨੀ ਨੂੰ ਪਹਿਲੀ ਵਾਰੀ ਮਿਲਿਆ, ਬਟ ਬਹੁਤ ਕ੍ਰੀਏਟਿਵ ਮੁੰਡਾ, ਬਹੁਤ ਅੱਛਾ ਰਾਈਟਰ ਹੈ, ਬਹੁਤ ਅੱਛਾ ਨਿਰਦੇਸ਼ਕ ਹੈ, ਐਕਟਰ ਵੀ ਬਹੁਤ ਅੱਛਾ ਅਤੇ ਮਾਸ਼ਾਅੱਲਾ ਵਾਲ ਤਾਂ ਤੁਸੀਂ ਦੇਖ ਹੀ ਲਏ, ਬਹੁਤ ਸੋਹਣੇ ਨੇ।
ਅੱਛਾ। ਹੂੰ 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 ਹੂੰ। ਹਾਂ।
ਤੋ ਇੱਕ ਫੈ ਇੱਕ ਫੈਮਿਲੀ।
ਅੱਛਾ, ਮੈਂ ਨਾ ਬਾਈ ਬਾਈ ਮੈਨੂੰ ਨਾ ਇੱਕ ਜਿਹੜਾ ਸਵਾਲ ਆ ਵੀ ਕਲਾਕਾਰ ਜਿਹੜੇ ਪੁਰਾਣੇ ਹੁੰਦੇ ਆ, ਕੰਮ ਜੇ ਕਾਫੀ ਕਰ ਲੈਂਦੇ ਆ, ਉਹ ਡਾਇਰੈਕਟਰਾਂ 'ਚ ਬੜੇ ਨੁਕਸ ਕੱਢਦੇ ਆ ਵੀ ਇਹਨੂੰ ਆਹ ਨਹੀਂ ਪਤਾ, ਇਹਨੂੰ ਆਹ ਨਹੀਂ ਪਤਾ, ਉਹਨੂੰ ਤਾਂ ਮੈਂ ਹੀ ਦੱਸ ਕੇ ਆਇਆ। ਤੁਸੀਂ ਫਿਰ ਕਿਵੇਂ ਸਮੂਥਲੀ ਕੰਮ ਕਰੇ?
ਮੈਂ ਤਾਂ ਨਵਾਂ, ਪੁਰਾਣਾ ਤਾਂ ਹੈ ਹੀ ਨਹੀਂ ਮੈਂ।
ਨਹੀਂ।
ਤੁਸੀਂ ਹੁਣ ਸਟੇਜ ਇੱਥੇ ਮੈਨੂੰ ਕੈਮਰੇ ਸਾਹਮਣੇ ਬੁਲਾਉਣਾ ਚਾਹੁੰਦਾ, ਮੈਂ ਪੁਰਾਣਾ ਨਹੀਂ, ਮੈਂ ਤਾਂ ਬਹੁਤ ਨਵਾਂ ਜੀ, ਫਰੈਸ਼ ਹਾਂ ਮੈਂ ਤਾਂ।
ਹੂੰ। ਅੱਛਾ।
ਤੋ ਇਹ ਕਿ ਤੁਸੀਂ ਇਹ ਸਮਝੋ ਕਿ ਜਿਹੜੇ ਕੰਮ ਲਈ ਤੁਹਾਡੀ ਡਿਊਟੀ ਲਾਈ ਜਾਵੇ, ਤੁਸੀਂ ਉਸ ਕੰਮ ਨੂੰ ਜੇ ਕਰੋਗੇ ਤਾਂ ਸੌਖੇ ਰਵਾਂਗੇ।
ਹੂੰ ਹੂੰ
ਹਾਲਾਂਕਿ ਦੀਪ ਮੈਨੂੰ ਕਹਿੰਦਾ ਸੀ ਵੀ ਆਪਾਂ ਫਿਲਮ ਬਣਾ ਰਹੇ, ਤੇਰੀ ਪੂਰੀ ਇੰਟਰਫੇਰੈਂਸ ਚਾਹੀਦੀ। ਮੈਂ ਕਿਹਾ ਨਹੀਂ, ਕਿਉਂਕਿ ਬਤੌਰ ਡਾਇਰੈਕਟਰ ਜੇ ਮੈਂ ਕੋਈ ਕੰਮ ਕਰੂੰਗਾ ਤਾਂ ਮੈਂ ਵੀ ਇੰਟਰਫੇਰੈਂਸ ਇੱਕ ਲੈਵਲ ਤੱਕ ਬਰਦਾਸ਼ਤ ਕਰੂੰਗਾ ਹੈਲਦੀ, ਪਰ ਤੁਹਾਡਾ ਨਾ ਮਾਹੌਲ ਖਰਾਬ ਹੋਣਾ ਸ਼ੁਰੂ ਹੋ ਜਾਂਦਾ।
ਹੂੰ
ਤੁਸੀਂ ਜਿਸ ਡਿਊਟੀ ਲਈ ਗਏ ਹੋ ਉਹ ਡਿਊਟੀ ਕਰੋ ਬਖੂਬੀ।
ਹੂੰ।
ਉਹ ਜੇ ਫਿਲਮ ਬਣਾ ਰਹੇ ਨੇ ਉਹਨੂੰ ਲੈਟ ਦੈਮ do, ਉਹਨਾਂ ਨੂੰ ਆਪਣਾ ਆਪਦਾ ਕੰਮ ਕਰਨ ਦਿਓ।
ਠੀਕ ਹੈ।
ਐਂਡ ਬਹੁਤ ਸੋਹਣਾ ਕੀਤਾ ਸੀ ਤਾਂ ਆਰਾਮ ਨਾਲ। ਕਦੇ ਕਦੇ ਤਾਂ ਇਹੋ ਜਿਹੇ ਮੌਕੇ ਆਉਂਦੇ ਜਦੋਂ ਸ਼ਾਟ ਦੇ ਕੇ ਜਾ ਕੇ ਆਰਾਮ ਨਾਲ ਬਹਿ ਕੇ ਅੱਗ ਸੇਕਣ ਲੱਗ ਜਾਂਦੇ, ਕਿਉਂਕਿ ਠੰਡ ਬੜੀ ਸੀ ਉਦੋਂ ਵੀ ਸ਼ੂਟਿੰਗ ਦਾ।
ਹੂੰ। ਅੱਛਾ।
ਤੋ ਨਹੀਂ, ਇਸ ਤਰ੍ਹਾਂ ਦੀ ਕੋਈ ਚੀਜ਼ ਮੈਨੂੰ ਤੰਗ ਪਰੇਸ਼ਾਨ ਨਹੀਂ ਕਰਦੀ, ਕਿਉਂਕਿ ਜੇ ਕਰੂਗੀ, ਆਪਾਂ ਬਹੁਤੀ ਵਾਰੀ ਦੇਖਿਆ ਇੰਡਸਟਰੀ ਦੇ ਵਿੱਚ ਜਿਹੜੇ ਬੰਦੇ ਜ਼ਿਆਦਾ ਆਪਣੇ ਕੰਮ ਤੋਂ ਹਟ ਕੇ ਦੂਜੇ ਦੇ ਕੰਮ 'ਤੇ ਧਿਆਨ ਲਾਉਂਦੇ, ਫਿਰ ਹੋ ਸਕਦਾ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਆਪਦਾ ਕੰਮ ਕਰਨ ਦਾ ਮੌਕਾ ਵੀ ਨਾ ਮਿਲੇ।
ਹੂੰ। ਅੱਛਾ, ਜਿਵੇਂ ਨਾ ਤੁਸੀਂ, ਤੁਹਾਡਾ ਇਲਾਕਾ ਉਧਰ ਫਿਰੋਜ਼ਪੁਰ ਸਾਈਡ ਆ, ਤਾਂ ਤੁਹਾਡੀ ਜਿਹੜੀ ਬੋਲੀ ਆ ਉਹ ਵੀ ਵੱਖਰੀ ਆ, ਤੇ ਤੁਹਾਡੀ ਫਿਲਮ ਟੇਸ਼ਨ ਆਈ ਸੀ, ਟੇਸ਼ਨ ਦੇ ਵਿੱਚ ਤੁਸੀਂ ਮੁੰਦਰੀ ਜੀ ਪਾਉਣੇ ਹੁੰਦੇ ਆ ਤੇ ਪੈਂਚਰ ਕਰ ਦਿੰਦੇ ਆ। ਮੈਂ ਚਾਹੁੰਦਾ ਉਹ ਬੋਲੀ ਦੇ ਵਿੱਚ ਜੀ ਉਹ ਡਾਇਲੌਗ ਸੁਣਾਓ ਨਾ, ਤੇ ਸਵਾਦ ਬੜਾ ਆਉਣਾ।
ਉਹ ਤਾਂ ਉਸ ਟਾਈਮ 'ਤੇ ਸਕ੍ਰਿਪਟ ਜਿਵੇਂ ਜੋ ਮਿਲ ਜਾਂਦੀ ਉਸ ਤਰ੍ਹਾਂ ਦੀ। ਹੁਣ ਉਹ ਮੈਨੂੰ ਐਜ਼ ਏ ਉਹ ਟੋਨ ਫੜਨੀ ਔਖੀ ਲਾ। ਹੁਣ ਤਾਂ ਮੇਰੇ 'ਤੇ chhatri ਸਵਾਰ ਹੈ ਇਸ ਵੇਲੇ। ਤੁਸੀਂ ਮਾਝੇ ਵਾਲੀ ਭਾਸ਼ਾ ਬੁਲਵਾ ਕੇ ਵੇਖ ਲਓ, ਇਹਦੇ 'ਚ ਇੱਕ ਮਝੈਲ ਬੰਦੇ ਦਾ ਕਰੈਕਟਰ ਕੀਤਾ।
ਹਾਂ।
ਮੈਨੂੰ ਥੋੜ੍ਹਾ ਈਜ਼ੀ ਤਾਂ ਹੋ ਜਾਂਦਾ ਕਿਉਂਕਿ ਸਾਡੇ ਜਿਹੜੇ ਪੂਰਵਜ ਸੀਗੇ, ਦਾਦੇ ਪੜਦਾਦੇ, ਉਹ ਲਾਹੌਰ ਡਿਸਟ੍ਰਿਕਟ ਲਾਹੌਰ ਤੋਂ ਆਏ ਆ ਅਤੇ ਉਹ ਸਾਡੀ ਭਾਸ਼ੀ ਭਾਸ਼ਾ ਜਿਹੜੀ ਮਾਝੀ ਹੈ ਐਂਡ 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 ਖੁਸ਼ਕਿਸਮਤੀ ਨਾਲ ਮੇਰਾ ਜਿਹੜਾ ਵਿਆਹ ਹੋਇਆ ਉਹ ਵੀ ਮਾਝੇ ਏਰੀਏ 'ਚ ਹੋਇਆ, ਤਰਨਤਾਰਨ ਡਿਸਟ੍ਰਿਕਟ 'ਚ, ਤੋਂ ਉਹਨਾਂ 'ਚ ਆਉਣ ਜਾਣ ਨਾਲ, ਵਿਚਰਨ ਨਾਲ ਥੋੜ੍ਹੀ ਬਹੁਤ ਉਹਨਾਂ ਦੀ ਟੋਨ ਨੂੰ ਫੜਿਆ।
ਹੂੰ ਹੂੰ ਹੂੰ। ਕੀ ਕੰਡ ਹੈ ਜੇ? ਹੂੰ ਅੱਛਾ, ਸੁਣਾ ਦਿਓ ਕੁਛ।
ਲੈ, ਕਿਸ ਤਰ੍ਹਾਂ ਦੀਆਂ ਗੱਲਾਂ ਕਰਨ ਡਏ ਜੇ ਭਾਊ ਜੀ, ਤੁਸੀਂ ਇੱਥੇ ਆਏ, ਅਸੀਂ ਸੰਦੀਪ ਦਾ ਬਹੁਤ ਸਵਾਗਤ ਕਰਨ ਡਏ ਹਾਂ। ਭੂਆ ਜੀ ਮਾਰ ਘੱਤਿਆ ਸੀ ਸਾਨੂੰ ਬੰਦੇ ਨੇ, ਜੇ ਇੰਟਰਵਿਊ ਕਰਨਾ ਨਾ ਆਉਂਦਾ ਤੇ ਅਸੀਂ ਬੜਾ ਸਵਾਗਤ ਕਰਦੇ ਹਾਂ। ਤਾਂ ਸੋਨੀ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ, ਜਿਨ੍ਹਾਂ ਨੇ ਸਾਨੂੰ chhatri 'ਚ ਗੁਰੂਆ ਇਸ ਤਰ੍ਹਾਂ ਦਾ ਮੌਕਾ ਲੈ ਕੇ ਦਿੱਤਾ, ਬੜੇ ਸ਼ੁਗਲ ਮੇਲੇ ਲੱਗਣ ਡਏ ਹੈਗੇ।
ਕੀ ਬਾਤ ਹੈ ਬਾਈ ਜੀ। ਮਾਨ ਸਾਹਿਬ, ਕੀ ਹਾਲ ਚਾਲ ਨੇ?
ਬਹੁਤ ਵਧੀਆ ਜੀ, ਬੱਲੇ ਬੱਲੇ ਆ।
ਤੇ ਬਠਿੰਡੇ ਵਾਲਿਆਂ ਦਾ ਨਾਮ ਫਿਲਮਾਂ 'ਚ, ਸਿਆਸਤ ਦੇ ਵਿੱਚ, ਸਾਰੇ ਪਾਸੇ ਬੱਲੇ ਬੱਲੇ ਆ।
ਹਾਂਜੀ ਹਾਂਜੀ ਹਾਂਜੀ
ਤੇ ਤੁਸੀਂ ਗਾਣਿਆਂ ਦੇ ਵਿੱਚ ਵੀ ਕੰਮ ਕਰਦੇ ਹੋ ਤੇ ਦੀਪ ਬਾਈ ਹੁਣਾਂ ਦੇ ਨਾਲ ਵੀ ਕੰਮ ਕਰਿਆ, ਪੁਰਾਣੀਆਂ ਯਾਦਾਂ ਵੀ ਤਾਜ਼ੀਆਂ ਹੋਈਆਂ ਫਿਰ ਉਹ ਜਦੋਂ ਤੰਗੀ ਦੇ ਵਿੱਚ, ਜਿਵੇਂ ਦੀਪ ਦਾ ਫਿਲਮ 'ਚ ਡਾਇਲੋਗ ਆ ਵੀ ਹੁਣ ਸੌ ਨਹੀਂ ਹੁਣ ਪੰਜ ਸੌ ਮਿਲ ਗਿਆ, ਤਾਂ ਤੁਹਾਡੇ ਤੇ ਵੀ ਕਦੇ ਔਖੇ ਦਿਨਾਂ ਦਾ ਸਾਹਮਣਾ ਹੋਇਆ ਜ਼ਿੰਦਗੀ 'ਚ?
ਹਾਂਜੀ ਹਾਂਜੀ ਹਾਂਜੀ। ਹਾਂ, ਅਕਸਰ ਹੀ ਹੋ ਜਾਂਦਾ ਔਖੇ ਦਿਨਾਂ ਦਾ ਸਾਹਮਣਾ, ਕਿਉਂਕਿ ਜਿਵੇਂ ਭੁੱਲਰ ਸਾਹਿਬ ਨੇ ਦੱਸਿਆ, ਮੈਂ ਬਾਈ ਦੀਪ ਅਸੀਂ ਜਿਵੇਂ ਕਾਲਜ ਪੜ੍ਹਦੇ ਸੀ ਦੀਪ, ਉਦੋਂ ਦੇ ਸਾਡੇ ਇਹਨਾਂ ਨਾਲ ਸੰਬੰਧ ਆ ਵਧੀਆ ਮਿੱਤਰ ਪਿਆਰੇ, ਤੇ ਉੱਥੇ ਪੁੱਡਾ ਦੇ ਕੁਆਟਰਾਂ 'ਚ ਰਹਿੰਦੇ ਹੁੰਦੇ ਸੀ।
ਅੱਛਾ।
ਉਹ ਜਿਹੜੇ ਭੁੱਖਮਰੀ ਦੇ ਦਿਨ ਸੀਗੇ, ਇਹ ਸ਼ੂਟਿੰਗ ਵੇਖ ਕੇ, ਸੈੱਟ ਵੇਖ ਕੇ ਮੈਨੂੰ ਬਾਈ ਡਾਇਰੈਕਟਰ ਸੋਨੀ ਧਾਲੀਵਾਲ ਜੀ ਕਹਿੰਦੇ, ਜਦੋਂ ਅਸੀਂ ਕੈਮਰੇ ਦਾ ਸੈੱਟ ਲਾਇਆ ਉੱਥੇ ਜਿਹੜੇ ਤੇ ਦੀਪ ਰਹਿੰਦਾ ਸੀਗਾ, ਤੇ ਕਹਿੰਦੇ ਯਾਰ ਦੀਪ ਕਹਿੰਦੇ ਯਾਰ ਜ਼ਿਆਦਾ ਹੀ ਗਰੀਬ ਜਿਹਾ ਦਿਖਾਤਾ ਕਮਰਾ ਹਨਾ, ਵੀ ਥੀਏਟਰ ਵਾਲਿਆਂ ਦਾ ਇੰਨਾ ਗਰੀਬ ਨਹੀਂ ਹੁੰਦਾ।
ਹੂੰ
ਸੋਨੀ ਧਾਲੀਵਾਲ ਕਹਿੰਦੇ ਯਾਰ ਵਕੀਲੇ ਬਾਈ ਨੇ ਥੀਏਟਰ ਕਾਫੀ ਕੀਤਾ, ਇਹਨੂੰ ਪਤਾ ਕਿੰਨਾ ਗਰੀਬ ਆ, ਵੀ ਬਾਈ ਕਿਹੋ ਜਿਹਾ ਹੁੰਦਾ ਕਮਰਾ। ਮੈਂ ਕਿਹਾ ਮੈਂ ਤਾਂ ਜਦੋਂ ਦਾ ਘਰੋਂ ਨਿਕਲਿਆ ਕਦੇ ਕਮਰਾ ਹੀ ਨਹੀਂ ਕਿਰਾਏ ਤੇ ਲਿਆ। ਕਹਿੰਦੇ ਰਹਿਣਾ ਕਿੱਥੇ ਆ? ਮੈਂ ਕਿਹਾ ਜਿੱਥੇ ਬੈਗ ਰੱਖਤਾ ਉਹੀ ਘਰ ਆਪਣਾ।
ਹਾਂ।
ਐਂ ਮਤਲਬ ਹੱਸਦੇ ਖੇਡਦੇ ਫਿਲਮ ਐਂ ਲੱਗਿਆ ਸਾਨੂੰ ਜਿਵੇਂ ਇੱਕ ਪਿਕਨਿਕ ਤੇ ਆਏ ਹੁੰਦੇ ਆ ਸਾਰੇ ਜਾਣੇ।
ਅੱਛਾ, ਪੁਰਾਣੇ ਦਿਨਾਂ ਦੀ ਕੋਈ ਸਾਂਝ ਜਿਹੜੀ ਹੋਵੇ, ਜਦੋਂ ਤੰਗੀ ਹੁੰਦੀ ਹੈ ਬੰਦੇ ਤੇ, ਤਾਂ ਉਦੋਂ ਨਾ ਥੋੜੇ ਜਿਹੇ ਪੈਸੇ ਵੀ ਬਾਹਲੇ ਲੱਗਦੇ ਆ।
ਹਾਂਜੀ ਹਾਂ
ਕੋਈ ਉਦੋਂ ਇਕੱਠਿਆਂ ਨੇ ਕੋਈ ਚੀਜ਼ ਚੂਜ਼ ਖਾਧੀ ਹੋਵੇ ਜਾਂ ਉਹ ਗੱਲਾਂ ਯਾਦ ਆ ਗਈਆਂ ਹੁਣ ਵੀ ਦੀਪ ਤਾਂ ਇੰਨੇ ਕੁ ਜੀ ਸਾਰ ਸੂਰ ਲੈਂਦੇ ਸੀ।
ਹਾਂ, ਇਦਾਂ ਦੀ ਸੀਗੀ ਇੱਕ ਵਾਰੀ, ਮਤਲਬ ਸਾਡੇ ਉਹ ਜਿਹੜੇ ਡਰੈਸਾਂ ਗਾਉਣ ਜਾਂਦੇ ਹੁੰਦੇ ਸੀ ਤੇ ਉਹਨਾਂ ਦੇ ਨਾ ਵਿੱਚੋਂ ਵੀਹ ਰੁਪਏ ਨਿਕਲ ਪੰਜਾਹ ਕੁ ਰੁਪਏ ਨਿਕਲੇ ਉਹਨਾਂ ਚੋਂ ਝਾੜਦਿਆਂ ਕਰਦਿਆਂ ਚੋਂ। ਉਹ ਸਾਨੂੰ ਬੜਾ ਵਧੀਆ ਲੱਗਿਆ ਵੀ ਯਾਰ ਆਹ ਤਾਂ ਨਜ਼ਾਰਾ ਹੀ ਆ ਗਿਆ। ਅੱਜ ਸ਼ਾਇਦ ਉਹ ਪੰਜਾਹ ਹਜ਼ਾਰ ਨਾਲ ਵੀ ਨਾ ਆਵੇ।
ਹੂੰ
ਉਹਨਾਂ ਟਾਈਮਾਂ ਦੀ ਗੱਲ ਹੈ ਇਹ, ਜਦੋਂ ਪੁੱਡਾ ਦੇ ਕੁਆਟਰਾਂ 'ਚ ਅਸੀਂ ਰਹਿੰਦੇ ਹੁੰਦੇ ਸੀਗੇ।
ਹੂੰ
ਸਾਡੇ ਕੋਲ ਜੇਬਾਂ ਖਾਲੀ ਹੋ ਗਈਆਂ ਸਾਰੇ, ਤੇ ਜਦੋਂ ਵੇਖਾਂ ਸ਼ਰਟਾਂ ਜਿਹੀਆਂ ਲਾ ਕੇ ਚੱਲ ਖਿਆ ਵੇਖਦੇ ਹਾਂ ਕੋਈ, ਉਹ ਵਿੱਚੋਂ ਪੰਜਾਹਾਂ ਦਾ ਨੋਟ ਨਿਕਲਿਆ। ਉਹ ਫਿਰ ਬੜਾ ਨਜ਼ਾਰਾ ਆਇਆ ਉਹ ਪੰਜਾਹ ਦੇ ਨੋਟ ਨਾਲ।
ਅੱਛਾ, ਕੀ ਬਾਤ ਹੈ। ਪਰ ਇੱਥੇ ਨਾ ਇੱਕ ਗੱਲ ਬਈ ਇਹ ਖਾਸ ਆ ਵੀ ਜਿਵੇਂ ਤੁਸੀਂ ਗੱਲ ਕਰੀਏ ਸਕੂਨ ਦੀ ਜਾਂ ਉਹ ਰੌਣਕ ਦੀ, ਹੁਣ ਲੱਗਦਾ ਵੀ ਆ ਸਾਰੇ ਬੰਦਿਆਂ ਚੋਂ ਸਕੂਨ ਖਤਮ ਹੋ ਗਿਆ?
ਹਾਂਜੀ।
ਜਿਵੇਂ ਤੁਸੀਂ ਦੱਸਿਆ ਹੁਣ ਪੰਜਾਹ ਹਜ਼ਾਰ ਨਾਲ ਵੀ ਨਹੀਂ ਉਹ ਸਵਾਦ ਆਉਣਾ ਜਦੋਂ ਉਹ ਪੰਜਾਹਾਂ ਨਾਲ ਆ ਗਿਆ।
ਨਹੀਂ, ਜਿੱਥੇ ਤਾਂ ਤੁਹਾਡੇ ਆਪਣੇ ਬੰਦੇ ਆ ਉੱਥੇ ਤਾਂ ਸਕੂਨ ਅੱਜ ਵੀ ਆ ਜਾਂਦਾ। ਜੋ ਨੰਗਪੁਣੇ ਦਾ ਸਵਾਦ ਆ ਉਹ ਪਰ ਉਹੀ ਹੁੰਦਾ।
ਤੇਰੇ ਯਾਰ ਨੂੰ ਤਾਂ ਨੰਗ ਪੁਣੇ ਦਾ ਚੜ ਗਿਆ ਬੁਖਾਰ ਬੱਲੀਏ।
ਬੁਖਾਰ ਵਾਲੀ ਹੈ। ਨੰਗਪੁਣੇ ਦਾ ਸਕੂਨ ਤਾਂ ਨੰਗਪੁਣੇ ਦਾ ਹੀ ਹੁੰਦਾ, ਪਰ ਹੁਣ ਵੀ ਜਿੱਥੇ ਆਪਦੇ ਆ ਤੁਹਾਡੇ ਚਾਰ ਭਰਾ, ਉੱਥੇ ਸਕੂਨ ਹੈਗਾ।
ਕੀ ਬਾਤ ਹੈ। ਤੇ ਦੀਪਕ ਬਾਈ, ਆਪਾਂ ਤੁਹਾਡੇ ਨਾਲ ਗੱਲ ਕਰਦੇ, ਤੁਸੀਂ ਇਹ ਸੋਹਣੇ ਸੁਨੱਖੇ ਹੋ, ਤੇ ਕਿਵੇਂ ਫਿਲਮ ਦੇ ਵਿੱਚ ਤੁਹਾਡੀ ਐਂਟਰੀ ਹੁੰਦੀ ਹੈ? ਸੋਨੀ ਬਾਈ ਹੁਣੀ, ਦੀਪ ਬਾਈ ਹੁਣੀ, ਇਹਨਾਂ ਨਾਲ ਕਿਵੇਂ ਮੇਲ ਹੁੰਦਾ?
ਮੈਂ ਸੋਨੀ ਭਾਈ ਨਾਲ ਕਾਫੀ ਟਾਈਮ ਦਾ ਜੁੜਿਆ ਹੋਇਆ, ਇਹਨਾਂ ਨਾਲ ਕਾਫੀ ਕੰਮ ਕਰਿਆ ਅਤੇ ਇਹਨਾਂ ਦਾ ਯਾਨੀ ਕਿ ਵੱਡਾ ਪ੍ਰੋਜੈਕਟ ਮੇਰਾ ਯਾਨੀ ਕਿ ਪਹਿਲਾ ਵੱਡਾ ਪ੍ਰੋਜੈਕਟ ਹੈ ਅਤੇ ਮੈਂ ਕੰਮ ਕੀਤਾ ਐਜ਼ ਅ ਅਸਿਸਟੈਂਟ ਡਾਇਰੈਕਟਰ ਵੀ।
ਹੂੰ
ਮੈਂ ਭਾਈ ਨੂੰ ਵੀ ਅਸਿਸਟ ਕੀਤਾ, ਸੋਨੀ ਭਾਈ ਨੂੰ, ਅਤੇ ਮੂਵੀ 'ਚ ਵੀ ਮੇਰਾ ਅਸਿਸਟੈਂਟ ਡਾਇਰੈਕਟਰ ਦਾ ਰੋਲ ਹੈ।
ਹੂੰ
ਤੇ ਸਾਰੇ ਯਾਨੀ ਕਿ ਯਾਨੀ ਕਿ ਸੀਨੀਅਰ ਕਲਾਕਾਰ ਹੈ, ਬਹੁਤ ਕੁਝ ਸਿੱਖਣ ਨੂੰ ਮਿਲਿਆ, ਯਾਨੀ ਕਿ ਸਾਰੀ ਸਪੋਰਟ ਕਰੀ ਹੈ। ਕਿਤੇ ਥੋੜ੍ਹਾ ਜਿਹਾ ਲੋ ਵੀ ਫੀਲ ਕਰਦਾ ਸੀ ਤੇ ਮੈਂਟਲੀ ਵੀ ਹੈ, ਮੈਨੂੰ ਕਰਦੇ ਸੀ ਕਿ ਨਹੀਂ ਕਰਨਾ ਹੈ, ਕਰਨਾ ਹੈ। ਬਹੁਤ ਸਪੋਰਟ ਕਰੀ ਹੈ ਤੇ ਬਹੁਤ ਯਾਨੀ ਕਿ ਸਿੱਖਣ ਨੂੰ ਮਿਲਿਆ, ਬਹੁਤ ਮੈਂ ਵਧੀਆ ਫੀਲ ਕਰਿਆ ਜਦ ਮੈਂ ਇਹਨਾਂ ਨਾਲ ਕੰਮ ਕੀਤਾ।
ਇੱਕ ਨਾ ਖਰੀ ਜੀ ਗੱਲ ਇਹ ਪੁੱਛ ਲੈਂਦੇ ਆ ਵੀ ਜਿਹੜੇ ਸੋਹਣੇ ਸੁਨੱਖੇ ਮੁੰਡੇ ਹੁੰਦੇ ਆ ਅਮੀਰ ਘਰਾਂ ਦੇ, ਡਾਇਰੈਕਟਰ ਉਹਨਾਂ ਨੂੰ ਬੜੇ ਪੰਪ ਦਿੰਦੇ ਆ ਵੀ ਤੂੰ ਤਾਂ ਬਹੁਤ ਘੈਂਟ ਐਕਟਰ ਆ, ਮੈਂ ਤੇਰੀ ਗਿੱਪੀ ਨਾਲ ਗੱਲ ਕਰਾ ਦੂੰਗਾ, ਦਲਜੀਤ ਕੋਲੇ ਲੈ ਜਾਊਂਗਾ। ਕਿ ਤੁਹਾਨੂੰ ਸੋਨੀ ਬਾਈ ਨੇ ਕੋਈ ਇਦਾਂ ਦਾ ਪੰਪ ਜਾਂ ਕੋਈ ਇਦਾਂ ਦੇ ਦੇਣ ਵਾਲਾ ਮਿਲਿਆ ਵੀ ਜਿਹੜੇ ਨੇ ਕਹਿਤਾ ਹੋਵੇ ਚਾਰ ਪੈਸੇ ਵੇਖ ਕੇ ਵੀ ਚੱਲ ਮੁੰਡੇ ਤੋਂ ਛਿੱਲ ਲਾ ਲਈਏ?
ਨਹੀਂ, ਹੋਰ ਬਥੇਰੇ ਮਿਲੇ, ਪਰ ਸੋਨੀ ਭਾਈ ਨੇ ਹਮੇਸ਼ਾ ਵਧੀਆ ਗਾਈਡ ਕੀਤਾ ਕਿ ਨਹੀਂ ਕੰਮ ਕਰੋ, ਹਾਰਡ ਵਰਕ ਕਰੋ। ਯਾਨੀ ਕਿ ਹੁਣ ਪੰਜ ਛੇ ਸਾਲ ਇਹਨਾਂ ਨਾਲ ਹੈ, ਅੱਜ ਜਾ ਕੇ ਛੇ ਸਾਲ ਬਾਅਦ ਜਾ ਕੇ ਕਿਤੇ ਮੈਨੂੰ ਰੋਲ ਮਿਲਿਆ ਕਿ ਹਾਂ ਮੈਂ ਵੱਡੀ ਸਕਰੀਨ 'ਤੇ ਆਇਆ।
ਠੀਕ,
ਅਤੇ ਯਾਨੀ ਕਿ ਭਾਈ ਨੇ ਹਮੇਸ਼ਾ ਇਹ ਕਰਿਆ ਕਿ ਹਾਰਡ ਵਰਕ, ਹਾਰਡ ਵਰਕ ਕਰੋ ਅਤੇ ਪਿੱਛੇ ਨਹੀਂ ਹਟਣਾ ਬਸ।
ਕੀ ਬਾਤ। ਬਾਈ ਜੀ, ਤੁਸੀਂ ਨਾ ਥੀਏਟਰ ਵੀ ਬਹੁਤ ਕਰਿਆ, ਫਿਲਮਾਂ ਵੀ ਬਹੁਤ ਕਰੀਆਂ ਨੇ, ਪਰ ਬਹੁਤ ਵਾਰੀ ਇਹ ਗੱਲ ਹੋ ਜਾਂਦੀ ਹੈ ਵੀ ਜਿਹੜੇ ਥੀਏਟਰ ਵਾਲਿਆਂ ਨਾਲ ਆ ਨਾ, ਜਿਹੜੇ ਐਕਟਰ ਨੇ ਜਿਹੜੇ ਮਜੇ ਹੋਏ, ਉਹ ਨਫ਼ਰਤ ਜੀ ਕਰਦੇ ਆ, ਉਹਨਾਂ ਨੂੰ ਆਉਣ ਨਹੀਂ ਦਿੰਦੇ। ਤੁਹਾਨੂੰ ਸਾਹਮਣਾ ਕਰਨਾ ਪਿਆ, ਇਹਦਾ ਸੱਚ ਕੀ ਹੈ?
ਮੈਂ ਪਹਿਲਾਂ ਤਾਂ ਔਨ ਸਕਰੀਨ ਸੱਚ ਬੋਲਾਂ ਸਾਰੇ ਤੋਂ, ਕਿਉਂਕਿ ਬਹੁਤੀ ਵਾਰੀ ਤੁਹਾਨੂੰ ਜਦੋਂ ਤੁਸੀਂ ਐਕਸਪੀਰੀਅੰਸ ਹੋ ਜਾਂਦਾ ਤੁਹਾਨੂੰ ਥੋੜ੍ਹਾ ਜਿਹਾ, ਤਾਂ ਕਈ ਲੋਕ ਸਮਝਣ ਲੱਗ ਜਾਂਦੇ ਵੀ ਥੀਏਟਰ ਤੋਂ ਆਏ। ਮੈਂ ਇੱਕ ਦਿਨ ਵੀ ਥੀਏਟਰ ਨਹੀਂ ਕੀਤਾ।
ਹੂੰ
ਕਿਉਂ? ਕਿਉਂਕਿ ਮੈਂ ਜਿਸ ਸ਼ਹਿਰ 'ਚ ਆ ਉੱਥੇ ਕੋਈ ਥੀਏਟਰ ਗਰੁੱਪ ਨਹੀਂ। ਕਾਲਜ ਟਾਈਮ ਦੇ ਯੂਥ ਫੈਸਟੀਵਲ 'ਚ ਆਡੀਸ਼ਨ ਲੈਂਦੇ ਸੀਗੇ, ਉਹਦੇ 'ਚ ਮੈਂ ਫੇਲ ਹੋ ਗਿਆ, ਮੈਂ ਸਿਲੈਕਟ ਨਹੀਂ ਹੋ ਪਾਇਆ, ਪਰ ਦਿਲ ਬਹੁਤ ਕਰਦਾ ਸੀ ਯੂਥ ਫੈਸਟੀਵਲ 'ਤੇ ਜਾਣ ਨੂੰ।
ਹੂੰ
ਫਿਰ ਇੰਡੀਅਨ ਆਰਕੈਸਟਰਾ 'ਚ ਚਲੇ ਗਏ, ਕਵਿਤਾ ਉਚਾਰਨ ਮੁਕਾਬਲੇ 'ਚ, ਬਟ ਥੀਏਟਰ ਇੱਛਾ ਸੀ ਪਰ ਮੌਕਾ ਨਹੀਂ ਬਣ ਪਾਇਆ।
ਹੂੰ ਹੂੰ
ਜੋ ਵੀ ਕੀਤਾ ਫਿਲਮਾਂ ਲਈ ਪੈਸ਼ਨੇਟ ਸੀਗੇ ਸ਼ੁਰੂ ਤੋਂ, ਹੁਣ ਵੀ ਬਹੁਤ ਫਿਲਮਾਂ ਦੇਖਣ ਦਾ ਮੌਕਾ ਮਿਲਦਾ ਵੱਖ ਵੱਖ ਭਾਸ਼ਾਵਾਂ ਦੀ।
ਹੂੰ
ਲਰਨਿੰਗ ਬਾਈ ਡੂਇੰਗ, ਕਰ ਕਰਕੇ ਸਿੱਖ ਰਹੇ, ਅਜੇ ਵੀ ਸਿੱਖੀ ਜਾ ਰਹੇ ਹਾਂ, ਕਿਉਂਕਿ ਸਿੱਖਣ ਦੇ ਘਰ ਦੂਰ ਨੇ। ਦੂਸਰੀ ਗੱਲ, ਕਾਰਨ ਕੀ ਹੁੰਦਾ ਕਿ ਜਿਹੜੇ ਥੀਏਟਰ ਤੋਂ ਆਉਂਦੇ ਉਹਨਾਂ ਨੇ ਥੋੜ੍ਹਾ ਜਿਹਾ ਕਾਫੀ ਸਮਾਂ ਉਸ ਚੀਜ਼ ਨੂੰ ਬਿਤਾਇਆ ਹੁੰਦਾ ਉਸ ਚੀਜ਼ 'ਤੇ, ਉਹਨਾਂ ਨੂੰ ਗੂੜ ਹੁੰਦੇ ਆ ਗਿਆਨੀ ਬੰਦੇ ਜਿਨ੍ਹਾਂ ਨੂੰ ਪਤਾ ਵੀ ਇੱਕ ਇੱਕ ਚੀਜ਼ ਦੀ ਰਮਜ਼।
ਹੂੰ
ਤਾਂ ਕਈ ਵਾਰ ਉਹਨਾਂ ਨੂੰ ਲੱਗਣ ਲੱਗ ਜਾਂਦਾ ਕਿ ਯਾਰ ਵੀ ਇੱਥੇ ਫਲਾਨਾ ਬੰਦਾ ਇੰਪਰੂਵ ਕਰ ਸਕਦਾ। ਹਰ ਬੰਦੇ ਦੀ ਵੱਖਰੀ ਵੱਖਰੀ ਨੇਚਰ ਆ, ਕੋਈ ਬੰਦਾ ਮੌਕੇ 'ਤੇ ਕਹਿ ਦਿੰਦਾ, ਕੋਈ ਨਹੀਂ ਕਹਿੰਦਾ।
ਹੂੰ
ਬਟ ਅਸੀਂ ਵੀ ਆਰ ਲੱਕੀ, ਮੈਂ ਇੱਥੇ ਜ਼ਿਕਰ ਜ਼ਰੂਰ ਕਰਨਾ ਚਾਹੂੰਗਾ ਕਿ ਸਾਡੇ ਲਈ ਬੜੀ ਖੁਸ਼ਕਿਸਮਤੀ ਹੈ, ਸਰਦਾਰ ਸੋਹੀ ਭਾਜੀ ਸਾਡੇ ਨਾਲ ਸੀ ਇਸ ਫਿਲਮ ਦੇ ਵਿੱਚ, ਇੱਕ ਪਿਲਰ ਕਰੈਕਟਰ ਨੇ। ਸੋਹੀ ਭਾਜੀ ਦੀ ਪਹਿਲੀ ਫਿਲਮ ਮੈਂ ਥੀਏਟਰ 'ਚ ਦੇਖੀ ਸੀ, ਲੌਂਗ ਦਾ ਲਿਸ਼ਕਾਰਾ।
ਅੱਛਾ।
ਐਂਡ we are Lucky ਕਿ ਆਪਾਂ ਉਸ ਪਰਸਨ ਨੂੰ ਜਿਨ੍ਹਾਂ ਨੇ ਥੀਏਟਰ ਦੇ ਵਿੱਚ ਜ਼ਿੰਦਗੀ ਬਿਤਾਈ ਅਤੇ ਜਿਨ੍ਹਾਂ ਦੀ ਪਹਿਲੀ ਫਿਲਮ ਦੇਖੀ ਹੈ ਅਤੇ ਅੱਜ ਆਪਾਂ ਉਹਨਾਂ ਦੇ ਨਾਲ ਕੰਮ ਕਰ ਰਹੇ ਹਾਂ।
ਹੂੰ
ਅਤੇ ਉਚੇਚੇ ਤੌਰ 'ਤੇ ਮੈਂ ਜ਼ਿਕਰ ਕਰਨਾ ਚਾਹੁੰਦਾ ਰੂਪੀ ਭੈਣ ਜੀ ਦਾ, ਰੁਪਿੰਦਰ ਰੂਪੀ ਹੋਰਾਂ ਦਾ, ਬਾਈ ਬਰਨਾਲਾ, ਭੁਪਿੰਦਰ ਬਰਨਾਲਾ ਜੀ, ਰਾਜ ਧਾਲੀਵਾਲ ਜੀ, ਇਹ ਸਾਰੇ ਉਹ ਅਦਾਕਾਰ ਨੇ ਜਿਨ੍ਹਾਂ ਨੇ ਇਸ ਫਿਲਮ ਦੇ ਵਿੱਚ ਕੰਮ ਕੀਤਾ ਐਂਡ ਬਾਕੀ ਫੈਮਿਲੀ ਦੇ ਰੂਪ 'ਚ ਕੀਤਾ, ਕੋਈ ਇਸ ਤਰ੍ਹਾਂ ਨਹੀਂ।
ਹੂੰ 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 ਤੇ ਜਿਵੇਂ ਆਪਾਂ ਸੰਘਰਸ਼ਾਂ ਦੀ ਗੱਲ ਕਰਦੇ ਹਾਂ, ਮਾਨਸੇ ਤੋਂ ਹੀ ਦੀਪ ਬਾਈ ਨੇ, ਮਾਨਸੇ ਤੋਂ ਸਿੱਧੂ ਨੇ, ਕਿਉਂਕਿ ਸਿੱਧੂ ਦਾ ਗੱਲ ਇੱਥੇ ਜ਼ਿਕਰ ਇਸ ਕਰਕੇ ਕਿ ਤੁਸੀਂ ਉਹਨਾਂ ਦੀ ਸਟੇਜ ਵੀ ਇੱਕ ਦੋ ਵਾਰ ਐਂਕਰਿੰਗ ਕਰੀ ਹੈ ਹਨਾ, ਤਾਂ ਤੁਹਾਡਾ ਉਹ ਡਾਇਲੋਗ ਬਹੁਤ ਉਦੋਂ ਵਾਇਰਲ ਹੋਇਆ ਸੀ ਕਿ ਸਿੱਧੂ ਦਾ ਗਾਣਾ ਉਹ ਐਪਲ ਦੇ ਫੋਨ ਹਨਾ ਘੜੀ ਦੇ ਵਿੱਚ ਆ, ਤਾਂ ਉਹ ਥੋੜਾ ਉਦੋਂ ਦੀ ਮੂਵਮੈਂਟਸ ਦੱਸੋ ਕੁਝ।
ਜੀ ਜੀ, ਹਾਂਜੀ ਹਾਂਜੀ।
ਕਿਉਂਕਿ ਸਿੱਧੂ ਦੀ ਜਿਹੜੀ ਮੈਨੂੰ ਯਾਦਾਂ ਇਸ ਕਰਕੇ ਨਹੀਂ ਭੁੱਲਦੀਆਂ ਕਿਉਂਕਿ ਬਾਈ ਨੇ ਕੰਪਨੀ ਲਾਂਚ ਕਰਨੀ ਸੀ ਐਂਡ ਉਹ ਕੰਪਨੀ ਜਦੋਂ ਲਾਂਚ ਹੋਈ, ਉਹ ਮੇਰੇ ਜਨਮ ਦਿਨ 'ਤੇ ਹੋਈ ਸੀ।
ਹੂੰ
ਦਸ ਅਗਸਤ ਨੂੰ ਕੰਪਨੀ ਲਾਂਚ ਹੋਈ ਸੀ ਉਸ ਦਿਨ।
ਠੀਕ ਹੈ।
ਅਤੇ ਮੈਂ ਕਿਹਾ ਵੀ ਪ- ਕਹਿੰਦੇ ਆਪਾਂ ਕੰਪਨੀ ਲਾ ਰਹੇ ਹਾਂ ਅਤੇ ਪਹਿਲਾ ਇੱਕ ਨਵਾਂ ਸਿੰਗਰ ਲਾਂਚ ਕਰ ਰਹੇ। ਮੈਂ ਕਿਹਾ ਕਿਹੜਾ?
ਹੂੰ
ਉਹ ਕਹਿੰਦੇ ਐਂ ਕਰਕੇ ਸਿੱਧੂ ਮੂਸੇਵਾਲਾ। ਮੈਂ ਕਿਹਾ ਵੀ ਜੇ ਤੁਸੀਂ ਕੰਪਨੀ ਹੀ ਲਾਂਚ ਕਰਨੀ ਹੈ ਵੀ ਕਿਸ ਤੁਸੀਂ ਆਪਦੇ ਗਾਣੇ ਤੋਂ ਕਰਦੇ ਜਾਂ ਕੋਈ ਐਸਟੈਬਲਿਸ਼ ਬੰਦਾ।
ਹੂੰ ਹੂੰ
ਕਹਿੰਦੇ ਨਹੀਂ ਯਾਰ, ਇਹ ਮੁੰਡਾ ਦੇਖਿਓ ਚੱਲੂਗਾ ਇੱਕ ਦਿਨ ਬਹੁਤ ਵੱਡੇ ਪੱਧਰ 'ਤੇ, ਮੈਂ ਇਹਦਾ ਫੈਨ ਆ।
ਅੱਛਾ।
ਤਾਂ ਜਦੋਂ ਵਾਕਈ ਕੰਪਨੀ ਲਾਂਚ ਹੋਈ, ਗਾਣਾ ਆਇਆ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਉਹ ਸਾਰੇ ਪਾਸੇ ਸਿੱਧੂ ਸਿੱਧੂ ਹੋ ਗਈ।
ਹੂੰ
ਉਸ ਤੋਂ ਬਾਅਦ ਕਿ ਹੰਬਲ ਦੇ ਨਾਲ, ਹੰਬਲ ਮੋਸ਼ਨ ਪਿਕਚਰ ਉਹਨਾਂ ਦਾ ਰਿਲੇਸ਼ਨਸ਼ਿਪ ਸੀਗਾ।
ਹੂੰ ਹੂੰ
ਤਾਂ ਜਦੋਂ ਸਿੱਧੂ ਹੋਰਾਂ ਨੇ ਇੰਡੀਆ ਪਹਿਲੀ ਵਾਰੀ ਆਏ ਐਂਡ ਪਹਿਲਾ ਸ਼ੋਅ ਕਰਨਾ ਸੀ, ਪੰਜਾਬ ਯੂਨੀਵਰਸਿਟੀ ਸੀ ਪਹਿਲਾ ਸ਼ੋਅ, ਤਾਂ ਉਹਨਾਂ ਨੂੰ ਐਂ ਸੀ ਵੀ ਚਲੋ ਵੀ ਜਿਹੜੀ ਗਿੱਪੀ ਭਾਜੀ ਹੋਰਾਂ ਦੀ ਟੀਮ ਹੈ ਵੀ ਆਪਾਂ ਇਹਨਾਂ ਦੇ ਬੰਦੇ ਹੀ ਨਾਲ ਲੈ ਕੇ ਆਪਾਂ ਇਹਨਾਂ ਨੂੰ, ਕਿਉਂਕਿ ਐਕਸਪੀਰੀਅੰਸ ਹੈ, ਇਹਨਾਂ ਨੂੰ ਨਾਲ ਲੈ ਕੇ ਕਰੀਏ।
ਅੱਛਾ, ਹਾਂਜੀ। ਹੂੰ ਬਿਲਕੁਲ ਬਿਲਕੁਲ।
ਐਂਡ ਉਹਨਾਂ ਦਿਨਾਂ 'ਚ ਐਪਲ ਨੇ ਨਵੀਂ ਆਪਣੀ ਸੀਰੀਜ਼ ਲਾਂਚ ਕੀਤੀ ਸੀਗੀ ਜਿਹੜੀ ਵਾਚ ਵਾਚ ਐਂਡ ਉਹਦੇ 'ਚ ਪਹਿਲਾ ਇੱਕ ਇੰਡੀਅਨ ਅਤੇ ਪੰਜਾਬੀ ਆਰਟਿਸਟ ਸੀਗਾ ਜਿਹੜੇ 'ਚ ਇਨਬਿਲਟ ਉਹਨਾਂ ਨੇ ਪਾ ਕੇ ਗਾਣਾ ਵਿੱਚ ਭੇਜਿਆ ਸੀ ਇਹਦੇ।
ਵਾਚ ਦੀ। ਹੂੰ ਜੇ ਉਹ ਉਹ ਸ਼ਬਦ ਬੋਲੋ ਨਾ ਤਾਂ ਸ਼ਾਇਦ ਜਿਹੜੇ ਸਿੱਧੂ ਦੀ ਫੈਨ ਆ ਉਹਨਾਂ ਦੀਆਂ ਦੁਬਾਰਾ ਮੈਮਰੀਜ਼ ਰਿਪੀਟ ਹੋ ਜਾਣਗੀਆਂ।
ਹਾਂਜੀ, ਉਹ ਜਦੋਂ ਟਾਈਮ ਪੈ ਜਾਂਦਾ ਨਾ, ਤੁਹਾਨੂੰ ਯਾਦਾਂ ਭੁੱਲ ਜਾਂਦੀਆਂ, ਬਟ ਧੁੰਦਲੀਆਂ ਧੁੰਦਲੀਆਂ ਰਹਿੰਦੀਆਂ। ਪਰ ਉਸ ਟਾਈਮ 'ਤੇ ਯਾਦ ਸੀ ਮੈਨੂੰ, ਹੁਣ ਇਹ ਸੀਰੀਜ਼ ਵੀ ਭੁੱਲ ਗਈ ਐਪਲ ਦੀ ਕਿਹੜੀ ਸੀਗੀ।
ਅੱਛਾ।
ਐਂਡ ਉਸ ਟਾਈਮ 'ਤੇ ਜਦੋਂ ਤੁਸੀਂ ਪਰਫੋਰਮ ਕਰ ਰਹੇ ਹੁੰਦੇ ਹੋ, ਸਟੇਜ 'ਤੇ ਹੁੰਦੇ ਹੋ, ਸਾਹਮਣੇ ਤੁਹਾਡੇ ਆਡੀਅੰਸ ਹੁੰਦੀ ਹੈ, ਤੁਹਾਡਾ ਜੋਸ਼, ਤੁਹਾਡਾ ਤਰੀਕਾ ਵੱਖਰਾ ਹੋ ਜਾਂਦਾ।
ਹੂੰ ਹੂੰ
ਐਂਡ ਮੈਨੂੰ ਯਾਦ ਆ ਵੀ ਉਹਦੇ ਪਹਿਲੇ ਦੋ ਸ਼ੋਅ ਸੀ ਜਿਹੜੇ ਉਹ ਮੈਨੂੰ ਹੋਸਟ ਕਰਨ ਦੀ ਖੁਸ਼ੀ ਮਹਿਸੂਸ ਹੋਈ ਐਂਡ ਮੈਨੂੰ ਵਧੀਆ ਲੱਗਿਆ।
ਹੂੰ ਉਸ ਤੋਂ ਉਹ ਉਹ ਕਿਹੋ ਜਿਹਾ ਮੁੰਡਾ ਸੀਗਾ? ਮਤਲਬ ਜਿਵੇਂ ਤੁਸੀਂ ਪੱਗ ਬੰਨ੍ਹਦੇ ਹੋ, ਸੋਹਣਾ ਕੰਮ ਕਰਦੇ ਹੋ, ਉਵੇਂ ਵੀਰੇ ਹੁਣਾਂ ਦਾ ਜਿਹੜਾ ਸੁਭਾਅ ਸੀ ਉਹ ਕਹਿੰਦੇ ਵੱਖਰਾ ਸੀ, ਗਾਣੇ ਵੱਖਰੇ ਸੀ।
ਜੀ ਹਾਂਜੀ, ਨਹੀਂ ਵਧੀਆ ਸੀ, ਇੱਕ ਆਮ ਪਿੰਡਾਂ ਦਾ ਮੁੰਡਾ। ਮੈਂ ਉਸ ਗੱਲ ਨੂੰ ਇੱਕ ਬੜੀ ਵਧੀ ਵਧੀਆ ਵਧੀਆ ਗੱਲ ਮੰਨਦਾ ਕਿ ਉਹਨੇ ਪਿੰਡ ਨਹੀਂ ਛੱਡਿਆ।
ਹੂੰ
ਮੋਸਟਲੀ ਆਪਾਂ ਹੁੰਦਾ ਕਿ ਜਦੋਂ ਆਪਾਂ ਥੋੜ੍ਹੇ ਜਿਹੇ ਪਾਪੂਲਰ ਹੋ ਜਾਂਦੇ, ਸਾਨੂੰ ਕੰਮ ਧੰਦੇ ਦੇ ਸਿਲਸਿਲੇ 'ਚ, ਮੈਂ ਇਹ ਨਹੀਂ ਕਹਿੰਦਾ ਕਿ ਅਸੀਂ ਜਾਣ ਬੁੱਝ ਕੇ, ਕਿਉਂਕਿ ਅਗਲਾ ਕਹਿੰਦਾ ਸ਼ਹਿਰ ਦੇ ਗੇੜੇ ਪਿੰਡ ਦੇ, ਹੁਣ ਚੰਡੀਗੜ੍ਹ ਬਹੁਤ ਦੂਰ ਪੈਂਦਾ, ਸਾਨੂੰ ਵੀ ਬਹੁਤ ਦੂਰ ਪੈਂਦਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਬੰਦਾ ਕਹਿੰਦਾ ਵੀ ਇੰਨੇ ਹੈਕਟਿਕ ਸ਼ਡਿਊਲ ਦੇ ਵਿੱਚੋਂ ਅਸੀਂ ਆਉਣ ਜਾਣ ਦੇ ਆਵਾਜਾਈ ਨੂੰ ਬਚਾਈਏ, ਅਤੇ ਪਰ ਨਹੀਂ, ਉਹਨੇ ਪਿੰਡ ਨਹੀਂ ਛੱਡਿਆ, ਆਪਣੇ ਖੇਤਾਂ ਨੂੰ ਨਹੀਂ ਛੱਡਿਆ।
ਹੂੰ
It shows ਕਿ ਬੰਦਾ ਇਮੋਸ਼ਨਲ ਸੀਗਾ ਬਹੁਤ, ਜੜ੍ਹਾਂ ਨਾਲ ਜੁੜਿਆ ਸੀਗਾ।
ਜੜ੍ਹਾਂ ਨਾਲ ਜੁੜਿਆ। ਹੂੰ
ਤੋ ਵਧੀਆ ਜੀ, ਸਾਡੇ ਲਈ ਹੁਣ ਜਦੋਂ ਕਿਤੇ ਜਾਂਦੇ ਹਾਂ ਆਪਾਂ, ਗਾਣਾ ਚੱਲਦਾ, ਜਿਹੜੇ ਨਾਨ ਪੰਜਾਬੀ ਬੰਦੇ ਵੀ ਨੇ, ਜਦੋਂ ਉਹਨਾਂ ਦੇ ਗੀਤ ਨੂੰ ਸੁਣਦੇ ਆ ਤਾਂ ਖੁਸ਼ੀ ਮਹਿਸੂਸ ਹੁੰਦੀ ਹੈ ਜੀ।
ਹੂੰ ਕੀ ਬਾਤ ਹੈ। ਤਾਂ ਬਾਈ ਜੀ, ਤੁਸੀਂ ਫਿਲਮ ਦੇ ਨਾਲ ਕੋਈ ਜੁੜੀਆਂ ਯਾਦਾਂ ਦੱਸੋ। ਜਿਵੇਂ ਫਿਲਮ ਦੇ ਵਿੱਚ ਦਿਖਾਇਆ ਗਿਆ ਵੀ ਇੱਕ ਬੰਦੇ ਨੂੰ ਇੰਨੀ ਮਿਹਨਤ ਕਰਨੀ ਪੈਂਦੀ ਹੈ, ਉਹਦੀ ਹਾਰਡ ਲਾਈਫ ਹੁੰਦੀ ਹੈ। ਕਦੇ ਫਿਲਮ ਦੇ ਸੈੱਟ ਤੇ ਵੀ ਕੋਈ ਇਸ ਤਰ੍ਹਾਂ ਦੀ ਚੀਜ਼ ਹੋਈ ਹੈ ਵੀ ਮੌਕੇ ਤੇ ਘਟ ਗਈ ਹੋਵੇ, ਫਿਰ ਸਡਨਲੀ ਉਹ ਚੀਜ਼ ਲੈ ਕੇ ਆਂਦੀ ਹੋਵੇ ਜਾਂ ਕਿਸੇ ਸੱਜਣ ਨੇ ਲਿਆਤੀ ਹੋਵੇ, ਕੋਈ ਇਦਾਂ ਦੀ ਇਮੋਸ਼ਨ?
ਨਹੀਂ ਨਹੀਂ, ਇਦਾਂ ਤਾਂ ਨਹੀਂ ਹੋਇਆ, ਪਰ ਇੱਕ ਚੀਜ਼ ਜ਼ਰੂਰ ਹੋਈ ਆ ਵੀ ਸਾਡਾ ਨਾ ਸ਼ੂਟ ਤੇ ਟੀਵੀ ਟੁੱਟ ਗਿਆ ਸੀਗਾ ਇੱਕ, ਤੇ ਉਹ ਐਡਾ ਵੱਡਾ ਮੁੱਦਾ ਬਣਿਆ ਵੀ ਟੀਵੀ ਸੀ ਕਿਸੇ ਦਾ ਤੇ ਉਹਨਾਂ ਨੇ ਉਦੋਂ ਹੀ ਚੁਕਾਤਾ, ਯੂਜ਼ ਕਰ ਲਓ ਕੋਈ ਗੱਲ ਨਹੀਂ।
ਹੂੰ ਅੱਛਾ।
ਟੀਵੀ ਪੰਜ ਪੰਜ ਸੱਤ ਸੌ ਰੁਪਏ ਦਾ ਟੀਵੀ ਸੀ।
ਹੂੰ
ਬਟ ਉਹ ਜਦੋਂ ਟੁੱਟ ਗਿਆ ਤੇ ਉਹ ਕਹਿੰਦੇ ਜੀ ਇਹਦੇ ਨਾਲ ਦਾ ਹੀ ਚਾਹੀਦਾ ਸਾਨੂੰ।
ਅੱਛਾ।
ਉਹ ਹਰ ਰੋਜ਼ ਸ਼ਾਮ ਨੂੰ ਬੰਦਾ ਪੈਗ ਲਾ ਕੇ ਸਾਡੇ ਪ੍ਰੋਡਕਸ਼ਨ ਵਾਲੇ ਦੇ ਦਾਲੇ ਵਜਾ ਕਰੇ, ਕਹਿੰਦਾ ਯਾਰ ਟੀ ਵੀ ਲਿਆ ਕੇ ਦੇ, ਉਹਦੇ ਨਾਲ ਦਾ ਹੀ ਲਿਆ ਕੇ ਦੇ।
ਹੂੰ
ਨਾਲ ਦਾ ਉਹਨੂੰ ਵੀ ਪਤਾ ਸੀ ਮਿਲਣਾ ਨਹੀਂ, ਉਹ ਕਹਿੰਦਾ ਮੈਂ ਹੋਰ ਲਿਆ ਦੇਣਾ। ਕਹਿੰਦਾ ਨਹੀਂ ਬਾਈ, ਜਾਂ ਤਾਂ ਫਿਰ ਐਲ ਈ ਡੀ ਲੱਗੂਗੀ, ਉਹ ਵੀ ਚਾਲੀ ਇੰਚੀ, ਉਹ ਲਿਆ ਕੇ ਦੇ।
ਹੂੰ ਹੂੰ
ਮਤਲਬ ਇੱਦਾਂ ਦੀਆਂ ਚੀਜ਼ਾਂ ਹੋਈਆਂ। ਚਲੋ ਅਸੀਂ ਉਹਨੂੰ ਲਾਈਟਲੀ ਹਾਸੇ 'ਚ ਲਿਆ, ਸਾਡੇ ਲਈ ਤਾਂ ਮਜ਼ਾਕ ਵਾਲੀ ਗੱਲ ਸੀ ਜੇ ਟੀ ਵੀ ਟੁੱਟਿਆ, ਟੀ ਵੀ ਦੇ ਬਦਲੇ ਟੀ ਵੀ ਨਹੀਂ ਲੈਣਾ, ਐਲ ਈ ਡੀ ਲੈਣੀ ਹੈ ਬੰਦੇ ਨੇ, ਜਾਂ ਸੇਮ ਲੈਣਾ, ਸੇਮ ਮਿਲਦਾ ਨਹੀਂ, ਹੁਣ ਟੀ ਵੀ ਕਿੱਥੇ ਮਿਲਣੇ ਆ।
ਅੱਛਾ, ਕੀ ਬਾਤ।
ਬਾਕੀ ਮੇਰੇ ਹਿਸਾਬ ਨਾਲ ਬਾਕੀ ਸਾਰਾ ਵਧੀਆ ਹੀ ਰਿਹਾ। ਠੰਡ ਬਹੁਤ ਸੀਗੀ ਬਾਈ, ਉਹਨਾਂ ਨੇ ਦੱਸਿਆ ਹੀ ਆ, ਦੋ ਜਨਵਰੀ ਨੂੰ ਸਟਾਰਟ ਕੀਤਾ ਸੀ ਸ਼ੂਟ, ਸਾਰੇ ਠਰਦੇ ਠਰਦੇ ਹੀ ਸ਼ੂਟ ਕਰ ਰਹੇ ਸੀ, ਠਰਦੇ ਠਰਦੇ ਹੀ ਹੁਣ ਪ੍ਰਮੋਸ਼ਨ ਕਰੀ ਜਾਂਦੇ ਆ, ਤੇ ਠਰਦੇ ਠਰਦੇ ਹੀ ਲੋਕ ਰਜਾਈਆਂ 'ਚ ਬੈਠ ਕੇ ਫਿਲਮ ਦੇਖ ਲੈਣ।
ਹੂੰ ਹਾਂਜੀ।
ਸਾਰਾ ਕੁਝ ਹੀ ਠੰਡ ਠੰਡ ਚ ਹੋਇਆ, ਪਰ ਫਿਲਮ ਸਾਡੀ ਬਹੁਤ ਗਰਮ ਹੈ, <laughs> ਹੌਟ ਜਾ ਰਹੀ ਹੈ ਇਸ ਵੇਲੇ। ਐਂਡ ਚੌਪਾਲ ਦੇ ਐਪ ਤੇ ਤੁਸੀਂ ਜਿਹਨਾਂ ਸੱਜਣਾ ਨੇ ਨਹੀਂ ਵੀ ਜੇ ਸਬਸਕ੍ਰਾਈਬ ਕੀਤਾ, ਉਹਨੂੰ ਜਰੂਰ ਫੋਲੋ ਸਬਸਕ੍ਰਾਈਬ ਕਰੋ। ਬਹੁਤ ਥੋੜੇ ਜਿਹੇ ਪੈਸਿਆਂ ਦੇ ਵਿੱਚ ਤੁਸੀਂ ਪੰਜਾਬੀ ਸਿਨੇਮੇ ਦੀਆਂ ਬਿਹਤਰੀਨ ਫਿਲਮਾਂ ਇੱਕੋ ਪਲੇਟਫਾਰਮ ਤੇ ਦੇਖ ਸਕਦੇ ਹੋ।
ਹੂੰ
ਇੱਕ ਗੱਲ ਦਾ ਮੈਂ ਜਦੋਂ ਵਕੀਲੇ ਬਾਈ ਨਾਲ ਤੁਹਾਡੀ ਗੱਲ ਚੱਲ ਰਹੀ ਸੀ ਨਾ, ਮੈਂ ਜ਼ਿਕਰ ਕਰ, ਉਹ ਕਹਿੰਦੇ ਵੀ ਯਾਦਾਂ ਯਾਦ ਆ, ਮੈਂ ਤੁਹਾਨੂੰ ਯਾਦ ਸੁਣਾਉਣਾ ਇੱਕ, ਤੁਹਾਨੂੰ ਸੁਣਨ 'ਚ ਵੀ ਮਜ਼ਾ ਆਏਗਾ।
ਹੂੰ ਹੂੰ ਹੂੰ
ਦੀਪ ਨਾ ਜਦੋਂ ਕਾਲਜ ਪੜ੍ਹਦਾ ਸੀ, ਕਿਉਂਕਿ ਸਭ ਪਤਾ ਇੱਕੋ ਜਿਹੇ ਹਾਲਾਤਾਂ 'ਚ ਆਏ ਆ, ਮਿਡਲ ਕਲਾਸ ਤੋਂ ਵੀ ਥੱਲੜੀ ਫੈਮਿਲੀ ਤੋਂ ਆਏ ਸੀ ਸਾਰੇ, ਤਾਂ ਇਹਨੇ ਇੱਕ ਗਰੁੱਪ, ਕਲਚਰਲ ਗਰੁੱਪ ਨਾਲ ਇਹ ਕੰਮ ਕਰਦਾ ਸੀਗਾ, ਆਰਕੈਸਟਰਾ ਜਿਹਨੂੰ ਆਪਾਂ ਕਹਿ ਸਕਦੇ ਵਿੱਚ ਇਹ ਪਰਫਾਰਮ ਕਰਦਾ ਹੁੰਦਾ ਸੀ, ਇੱਕ ਦੋ ਗਾਣੇ ਲਾ ਦੇਣੇ।
ਜੀ। ਹੂੰ
ਐਂਡ ਇਹ ਫਿਰ ਠੇਕੇਦਾਰ ਬਣ ਗਿਆ ਹੌਲੀ ਹੌਲੀ, ਮੀਨਸ ਟੂ ਸੇ ਇਹਨੇ ਗਰੁੱਪ ਦਾ ਠੇਕਾ ਲੈ ਲੈਣਾ ਵੀ ਚਲੋ ਜੀ ਫਲਾਣਾ ਪ੍ਰੋਗਰਾਮ ਬੁੱਕ ਕਰਨਾ, ਢਿਮਕਾ ਕਰਨਾ।
ਹੂੰ ਹੂੰ
ਪੰਜ ਦਸੰਬਰ ਦੋ ਹਜ਼ਾਰ ਚਾਰ ਨੂੰ ਮੇਰੇ ਸਾਡੇ ਗੁਆਂਢੀ ਦਾ ਵਿਆਹ ਸੀ, ਤੇ ਉਹਨਾਂ ਨੇ ਹੁਣ ਪਤਾ ਵੀ ਕਲਾਕਾਰਾਂ ਰਹਿੰਦਾ, ਸਾਨੂੰ ਕਹਿੰਦੇ ਵੀ ਗਾਉਣ ਵਾਲੇ ਦੇ ਪੈਸੇ ਤਾਂ ਨਹੀਂ ਲਾਉਣੇ, ਇੱਕ ਵਧੀਆ ਗਰੁੱਪ ਕਰਾ ਦਿਓ ਸਾਨੂੰ ਕਲਚਰਲ।
ਠੀਕ ਹੈ। ਹਾਂ ਹਾਂ।
ਮੈਂ ਦੀਪ ਨੂੰ ਆਖਿਆ, ਮੈਂ ਕਿਹਾ ਦੀਪ ਐਂ ਕਰਕੇ, ਕਹਿੰਦਾ ਗੱਲ ਹੀ ਕੋਈ ਨਹੀਂ, ਆਪਾਂ ਕਰ ਦਿਆਂਗੇ। ਭਾਈ ਸਾਹਿਬ ਉਦੋਂ ਵਿਆਹ ਆ ਗਿਆ ਸੀ, ਬਰਾਤ ਗਏ, ਜਦੋਂ ਉੱਥੇ ਵੇਖਿਆ ਦੀਪ ਹੋਰੀ ਲੱਭਣ ਹੀ ਨਾ, ਨਾ ਉਹਨਾਂ ਦਾ ਉਹ ਗਰੁੱਪ ਜਿਹੜਾ ਮੈਂ ਦੇਖਿਆ ਸੀਗਾ।
ਅੱਛਾ
ਇਹ ਕੀ ਸੀ, ਉਦੋਂ ਜਦੋਂ ਰਸ਼ ਪੈਂਦਾ ਸੀ ਪ੍ਰੋਗਰਾਮਾਂ ਦਾ ਨਾ, ਦੋ ਪ੍ਰੋਗਰਾਮ ਫੜ ਲਏ ਤੇ ਸਾਡੇ ਕੋਲ ਜਿਹੜੀ ਸੀ ਬੀ ਟੀਮ ਭੇਜ ਦਿੱਤੀ।
ਅੱਛਾ।
ਹੁਣ ਉਹ ਬੀ ਟੀਮ ਨੇ ਰਿਜ਼ਲਟ ਵੀ ਬੀ ਵਰਗਾ ਦੇਣਾ ਸੀ।
ਹੂੰ
ਉਸ ਤੋਂ ਤਿੰਨ ਦਿਨ ਬਾਅਦ ਮੇਰਾ ਵਿਆਹ ਸੀ ਅੱਠ ਦਸੰਬਰ ਨੂੰ।
ਠੀਕ ਹੈ।
ਬਸ ਉਸ ਤੋਂ ਬਾਅਦ ਉਹਨਾਂ ਦਾ ਸਾਰਾ ਟੱਬਰ ਸਾਡੇ ਵਿਆਹ ਤੇ ਨਹੀਂ ਆਇਆ ਅਜੇ ਤੱਕ, ਨਾਰਾਜ਼ ਆ ਵੀ ਸਾਡਾ ਜਾਣ ਬੁੱਝ ਕੇ ਤੁਸੀਂ ਮਾੜਾ ਪ੍ਰੋਗਰਾਮ ਬੁੱਕ ਕਰਾਇਆ।
ਆਪਦੇ ਤੇ ਵਧੀਆ ਕਰਾ ਲਿਆ।
ਹਾਂ ਚਲੋ ਉਹ ਤਾਂ ਫਿਰ ਸ- ਸੰਗੀ ਸਾਥੀ ਸੀ, ਸਾਰੇ ਪਹੁੰਚੇ।
ਹੂੰ
ਪਰ ਇਹ ਆ ਵੀ ਉਸ ਟਾਈਮ ਦੇ ਵਿੱਚ ਬੰਦੇ ਨੂੰ ਇਹ ਹੁੰਦਾ ਸੀ ਵੀ ਯਾਰ ਜਿਹੜਾ ਵੀ ਪ੍ਰੋਗਰਾਮ ਮਿਲਦਾ ਇੱਕ ਵਾਰੀ ਫੜ ਲਓ, ਕਿਉਂਕਿ ਉਸ ਤੋਂ ਬਾਅਦ ਪਤਾ ਨਹੀਂ ਇਹ ਚੀਜ਼ ਸਾਡੇ ਹੱਥ ਆਵੇ ਕਿ ਨਾ ਆਵੇ।
ਹੂੰ ਵੈਸੇ ਨਾ ਇਹ ਫਿਲਮ ਦੇ ਵਿੱਚ ਇੱਕ ਵੱਡੀ ਗੱਲ ਹੈ ਵੀ ਇਹਦੇ ਚ ਕਾਲਾ ਸੱਚ ਜਿਹੜਾ ਇੰਡਸਟਰੀ ਦਾ, ਵੀ ਜਿਹੜੀਆਂ ਕੁੜੀ ਆ ਉਹ ਇੱਕ ਸੀਨ ਦੇ ਵਿੱਚ ਕਹਿੰਦੀ ਹੈ ਵੀ ਚਲੋ ਹੁਣ ਜੀ ਆਪਾਂ ਰਿਲੈਕਸ ਹੋਈਏ ਜਾਂ ਜੋ ਵੀ ਕਹਿੰਦੀ ਹੈ, ਤਾਂ ਤੁਸੀਂ ਮੰਨਦੇ ਹੋ ਵੀ ਇੰਡਸਟਰੀ ਦੇ ਵਿੱਚ ਇਹ ਹੁੰਦਾ ਕੁੜੀਆਂ ਦੇ ਨਾਲ, ਜਾਂ ਫਿਰ ਉਹ ਜੇ ਉਹਨਾਂ ਦੇ ਕੋਲੇ ਕਲਾ ਨਹੀਂ ਹੁੰਦੀ ਤਾਂ ਫਿਰ ਉਹ ਡਾਇਰੈਕਟਰ ਨੂੰ ਆਪ ਕੰਪੈਲ ਕਰਦੀਆਂ ਵੀ ਚਲੋ ਐ ਨਹੀਂ ਤਾਂ ਐਂ ਹੀ ਕੰਮ ਮਿਲ ਜੇ?
ਨਹੀਂ, ਇਹ ਤੁਸੀਂ ਤੁਹਾਡਾ ਸਵਾਲ ਇਕੱਲਾ ਇੰਡਸਟਰੀ ਨੂੰ ਹੀ ਹੁੰਦਾ, ਮੈਂ ਹਮੇਸ਼ਾ ਪੜ੍ਹਦਾ ਵੀ ਰਹਿੰਦਾ ਤੇ ਵੇਖਦਾ ਵੀ ਰਹਿੰਦਾ। ਹਰ ਫੀਲਡ ਦੇ ਵਿੱਚ ਨੈਗੇਟਿਵ ਪੋਜ਼ਿਟਿਵਿਟੀ ਹੈ ਹਰ ਫੀਲਡ 'ਚ, ਉਹ ਤੁਹਾਡਾ ਡਿਪੈਂਡ ਕਰਦਾ ਕਿ ਤੁਸੀਂ ਕਿਸ ਫੀਲਡ 'ਚੋਂ।
ਹੂੰ
ਮੈਂ ਜੇ ਪੱਤਰਕਾਰਤਾ ਦੀ ਗੱਲ ਕਰ ਲਾਂ, ਮੈਂ ਸਿਆਸਤ ਦੀ ਗੱਲ ਕਰ ਲਾਂ, ਹਰ ਕਿੱਥੇ ਕੀ ਕਿੱਥੇ ਕੀ ਕੁਛ ਗਲਤ ਨਹੀਂ ਹੁੰਦਾ, ਪਰ ਆਪਾਂ ਗਲਤ ਨੂੰ ਲੈ ਕੇ ਨਹੀਂ ਚੱਲ ਸਕਦੇ।
ਹੂੰ ਹੂੰ ਨਹੀਂ, ਪਰ ਜਿਹੜਾ ਫਿਲਮ ਦੇ ਵਿੱਚ ਮੇਨ ਗੱਲ ਆਪਾਂ ਉਹਦੀ ਮਸਲੇ।
ਨਹੀਂ, ਉਹ ਤਾਂ ਇੱਕ ਸਬ ਸਬਜੈਕਟ ਹੈ, ਇੱਕ ਉਹਦੇ ਵਿੱਚ ਇੱਕ ਸੀਨ ਦੇ ਜ਼ਿਕਰ ਕੀਤਾ। ਰਿਐਲਿਟੀ ਦੇ ਵਿੱਚ ਮੈਂ ਅੱਜ ਤੱਕ ਨਹੀਂ ਇਸ ਤੱਕ, ਕਿਉਂਕਿ ਮੈਨੂੰ ਅਪਰੋਕਸੀਮੇਟਲੀ ਵੀਹ ਬਾਈ ਸਾਲ ਹੋ ਗਏ ਹੋਣਗੇ, ਮੈਂ ਇਸ ਤਰ੍ਹਾਂ ਦਾ ਕੋਈ ਦੇਖਿਆ ਨਹੀਂ, ਨਾ ਇਸ ਤਰ੍ਹਾਂ ਦੀ ਕੋਈ ਘਟਨਾ ਸੁਣੀ ਹੈ, ਨਾ ਕਿਸੇ ਨੇ ਆ ਕੇ ਸਾਨੂੰ ਇਸ ਤਰ੍ਹਾਂ ਦੀ ਕੋਈ ਘਟਨਾ ਦੱਸੀ ਹੈ।
ਹੂੰ ਹੂੰ
ਪੰਜਾਬੀ ਇੰਡਸਟਰੀ ਦੇ ਵਿੱਚ ਬੜਾ ਨੀਟ ਐਂਡ ਕਲੀਨ ਵਧੀਆ ਕੰਮ ਹੁੰਦਾ ਐਂਡ ਟੈਲੈਂਟ ਦੀ ਕਦਰ ਹੁੰਦੀ ਆ।
ਹਾਂ, ਹਜ਼ਾਰਾਂ ਦੇ ਵਿੱਚੋਂ ਕੋਈ ਇੱਕ ਅੱਧੀ ਗੰਦੀ ਮੱਛੀ ਕੋਈ ਹੋ ਸਕਦਾ ਕੋਈ ਹੋਵੇ, ਪਰ ਉਹ ਕਿਤੇ ਇੱਕ ਅੱਧਾ ਐਕਸਪੀਰੀਅੰਸ ਉਹ ਹਰ ਜਗ੍ਹਾ ਹੀ ਹੁੰਦਾ। ਉਹ ਜ਼ਰੂਰੀ ਨਹੀਂ ਆਪਾਂ ਕਹਾਂਗੇ ਵੀ ਪੰਜਾਬੀ ਫਿਲਮ ਇੰਡਸਟਰੀ 'ਚ ਹੀ ਹੁੰਦਾ, ਹਰ ਜਗ੍ਹਾ ਹੀ ਗਲਤ ਬੰਦੇ ਹੋ ਸਕਦੇ, ਉਹ ਕਿਸੇ ਵੀ ਫੀਲਡ 'ਚ ਹੋ ਸਕਦੇ ਆ।
ਕੀ ਬਾਤ ਹੈ। ਤਾਂ ਵਕੀਲੇ ਬਈ ਆਖਰੀ ਜੇ ਸਵਾਲ ਨੇ ਵੀ ਫਿਲਮ ਦੇ ਵਿੱਚ ਰੀਲਾਂ ਦੀ ਵੀ ਗੱਲ ਹੁੰਦੀ ਆ ਵੀ ਉਹ ਤੁਹਾਡੀ ਵਾਈਫ ਆ, ਉਹ ਡਾਇਲੌਗ ਮੈਨੂੰ ਸੁਣਾਓ, ਕਹਿੰਦਾ ਮੇਰੇ ਤਾਂ ਕਹਿੰਦਾ ਦਾਗ ਆ ਨਹੀਂ ਲਹਿੰਦਾ, ਕਿਵੇਂ ਜਿਹਾ ਉਹ?
ਉਹ ਕਹਿੰਦੇ ਆ ਵੀ ਇੱਜ਼ਤਾਂ ਤੇ ਲੱਗਿਆ ਦਾਗ ਨਹੀਂ ਲਹਿੰਦਾ ਸੋਹਣਿਆ। ਉਧਰੋਂ ਮੈਂ ਕੱਪੜੇ ਧੋਈ ਜਾਂਦਾ, ਮੈਂ ਕਿਹਾ ਆਹ ਦਾਗ ਲਹਿੰਦਾ ਤਾਂ ਆਹ ਦਾਗ ਵੀ ਨਹੀਂ। ਉਹ ਕਹਿੰਦੀ ਲਹਿੰਦਾ ਤਾਂ ਮੇਰੇ ਮਗਰੋਂ ਤੂੰ ਵੀ ਨਹੀਂ, ਤੇਰਾ ਕੀ ਕਰਾਂ। ਉਹ ਜਦੋਂ ਨਾ ਸੋਨੀ ਧਾਲੀਵਾਲ ਜੀ ਠੰਡ ਬਹੁਤ, ਕੱਪੜੇ ਧੋਣ ਵਾਲਾ ਸੀਨ ਕਰਾਇਆ ਠੰਡੇ ਪਾਣੀ ਦੇ ਵਿੱਚ, ਜਿਹੜਾ ਕਿ ਘੰਟੇ 'ਚ ਨਿਬੜ ਜਾਂਦਾ, ਚਾਰ ਘੰਟੇ ਲਾਏ। ਕਹਿੰਦਾ ਐਸ ਐਂਗਲ ਤੋਂ ਵੀ ਲਊਂ, ਐਸ ਐਂਗਲ ਤੋਂ ਵੀ ਲਾਵਾਂ, ਭਾਵੇਂ ਦੋ ਥਾਵਾਂ ਤੋਂ ਹੀ ਜ਼ਿਆਦਾ, ਪਰ ਠੰਡ 'ਚ ਰੱਖਣਾ ਤੈਨੂੰ ਚਾਰ ਘੰਟੇ।
ਹੂੰ, ਕੀ ਬਾਤ ਹੈ। ਪਰ ਤੁਹਾਨੂੰ ਮੁੜ ਕੇ ਸਵਾਦ ਵੀ ਆਇਆ ਹੋਣਾ, ਠੰਡ ਦਾ ਮੁੱਲ ਜਾਂ ਮੁੜ ਜਾਂਦਾ ਜਦੋਂ ਉਸੇ ਤਰੀਕੇ ਨਾਲ ਪ੍ਰੈਜ਼ੈਂਟ ਹੁੰਦਾ ਦੁਬਾਰਾ ਸਕਰੀਨ।
ਹਾਂ ਬਿਲਕੁਲ, ਹੁਣ ਉਹਦੀਆਂ ਰੀਲਾਂ ਬਹੁਤ ਵਧੀਆ ਚੱਲ ਰਹੀਆਂ। ਅਸਲ ਸਵਾਦ ਹੁਣ ਆ ਰਿਹਾ ਜਦੋਂ ਲੋਕ ਕਹਿ ਦਿੰਦੇ ਆ ਵੀ ਉਹ ਜਾਂਦਾ ਰੀਲਾਂ ਵਾਲੀ ਭਾਬੀ ਦਾ ਘਰ ਵਾਲਾ।
ਨਹੀਂ ਵੈਸੇ ਇਹੋ ਜਿਹਾ ਕੋਈ ਪਾਤਰ ਤੁਹਾਨੂੰ ਵੈਸੇ ਮਿਲਿਆ ਜਿਵੇਂ ਜਿਹਨੂੰ ਆਪਾਂ ਪਿੰਡ 'ਚ ਕਹਿੰਦੇ ਆ ਯਾਰ ਇਹ ਤਾਂ ਘਰ ਵਾਲੀ ਦੇ ਥੱਲੇ ਹੀ ਲੱਗਿਆ ਹੋਇਆ, ਇਦਾਂ ਦੇ ਕਰੈਕਟਰ ਅਕਸਰ ਤੁਸੀਂ ਫਨੀ ਫਿਲਮਾਂ ਵੀ ਕਰੀਆਂ, ਕਮੇਡੀ ਫਿਲਮਾਂ ਵੀ ਕਰੀਆਂ, ਕੋਈ ਇਦਾਂ ਦਾ ਪਾਤਰ ਤੁਸੀਂ ਲੱਭਿਆ ਕੋਈ?
ਹਾਂਜੀ ਹਾਂਜੀ। ਨਹੀਂ, ਇਦਾਂ ਦਾ ਨਹੀਂ ਲੱਭੇ, ਪਰ ਇਸ ਤੋਂ ਬਾਅਦ ਮੈਨੂੰ ਲੋਕ ਆਖਦੇ ਆ ਯਾਰ ਵੀ ਫਿਲਮ ਤੁਹਾਡੀ ਬਹੁਤ ਵਧੀਆ, ਪਰ ਭਾਬੀ ਬਹੁਤ ਕੱਬੀ ਆ ਕਹਿੰਦੇ।
ਅੱਛਾ ਠੀਕ ਆ।
ਇਦਾਂ ਦੇ ਫੋਨ ਆ ਰਹੇ ਆ ਲੋਕਾਂ ਦੇ ਮੈਨੂੰ।
ਹੁਣ ਜਿਹਦੇ ਕਿਤੇ ਵਿਆਹ ਦੇ ਵਿੱਚ ਇਹ ਨਾ ਨਾ ਹੋਵੇ ਤੁਸੀਂ ਰੀਅਲ ਵਾਈਫ ਲੈ ਕੇ ਜਾਓ ਤਾਂ ਲੋਕੀ ਭੁਲੇਖਾ ਖਾ ਜਾਣ ਜਾਂ ਉਹਦੇ।
ਆਹ ਸਵਾਲ ਦਾ ਜਵਾਬ ਇਹਨੇ ਨਹੀਂ ਦੇਣਾ, ਇਸ ਸਵਾਲ ਦਾ ਜਵਾਬ ਮੈਂ ਦੇਣਾ।
ਕਮਾਲ ਦਾ। ਹਾਂਜੀ
ਪਹਿਲਾਂ ਤਾਂ ਤੁਹਾਡੇ ਮੂੰਹ 'ਚ ਘਿਓ ਸ਼ੱਕਰ ਜਿਹੜਾ ਤੁਸੀਂ ਇਹ ਸ਼ਬਦ ਯੂਜ਼ ਕੀਤਾ ਵੀ ਰੀਅਲ ਲੈ ਕੇ ਜਾਓ, ਲੱਕੀਲੀ he is unmarried.
ਅੱਛਾ
ਹਾਂ, ਲੱਕੀਲੀ। ਤੇ ਅਸੀਂ ਤਾਂ ਆਪ ਇਹਨੂੰ ਪੁੱਛਦੇ ਹੁੰਦੇ ਵੀ ਤੂੰ ਕਿਵੇਂ ਰਹਿ ਗਿਆ ਯਾਰ, ਸਾਨੂੰ ਤਾਂ ਸਾਨੂੰ ਵੀ ਰਾਜ ਦੱਸ।
ਨਹੀਂ ਫਿਰ ਐ ਆ ਨਾ ਵਕੀਲਾ ਕਰ ਕੋਈ ਹੀਲਾ।
ਹਾਂਜੀ, ਨਹੀਂ ਬਟ ਮੈਂ ਵੇਖਿਆ ਵੀ ਜਿਹੜੇ ਗ੍ਰੇਟ ਆਰਟਿਸਟ ਹੋਏ ਨਾ ਐਂਡ ਗ੍ਰੇਟ ਪਰਸਨੈਲਿਟੀਜ਼ ਹੋਏ ਆ, ਉਹ ਸਾਰੇ ਦੇ ਸਾਰੇ ਅਨਮੈਰਿਡ ਸੀਗੇ ਹਾਂ ਮੋਸਟਲੀ।
ਅੱਛਾ।
ਹੁਣ ਸਾਡੀ ਇੰਡਸਟਰੀ ਵੇਖੋ, ਸਰਦਾਰ ਸੋਹੀ ਸਾਹਿਬ, ਉਹਨਾਂ ਨੇ ਅਜੇ ਤੱਕ ਵਿਆਹ ਨਹੀਂ ਕਰਾਇਆ, ਐਂਡ ਮੈਡਮ ਨਿਰਮਲ ਰਿਸ਼ੀ ਨੇ ਗ੍ਰੇਟ ਹੈ ਨਾ। ਤੋ ਅਸੀਂ ਅਗਲੀ ਫਹਿਰਿਸਤ 'ਚ ਸੋਹੀ ਸਾਹਿਬ ਦਾ ਫਿਰ ਅਗਲਾ ਛੋਟਾ ਵਰਜਨ ਜਿਹੜਾ ਆ ਰਿਹਾ ਉਹ ਵਕੀਲਾ ਮਾਨ ਹੀ ਹੈ। ਤੋ ਪਹਿਲੀ ਕੁਆਲੀਫਿਕੇਸ਼ਨ ਇਹਨੇ ਪੂਰੀ ਕਰਤੀ, ਵਿਆਹ ਨਹੀਂ ਕਰਾਇਆ, ਐਕਟਰ ਤਾਂ ਕਮਾਲ ਦੇ ਹੈਗੇ ਹੀ ਆ।
ਹੂੰ ਨਹੀਂ ਪਰ ਬਾਈ ਜੀ ਜਿਹੜੀਆਂ ਬੋਲੀਆਂ ਵੀ ਬਣੀਆਂ ਗਾਣੇ, ਛੜਿਆਂ ਦੀ ਜੂਨ ਬੁਰੀ, ਛੜਿਆਂ ਦੇ ਅੱਗ ਨਾ ਬਲੇ, ਛਿੱਟਾ ਦੇਗੀ ਝਾਂਜਰਾਂ ਵਾਲੀ, ਇਹ ਵੀ ਹੋ ਜਾਂਦਾ।
ਉਹ ਕਿਸ ਕਿਸੇ ਟਾਈਮ ਸੀਗਾ ਛੜਿਆਂ ਦੀ ਜੂਨ ਬੁਰੀ ਹੁੰਦੀ ਸੀ, ਪਰ ਹੁਣ ਜੂਨ, ਜੁਲਾਈ, ਅਗਸਤ ਸਭ ਸਭ ਕੁਝ ਸੇਮ ਹੀ ਹੈ।
ਹੂੰ
ਤੁਸੀਂ ਜਦੋਂ ਅਰਨਿੰਗ ਹੈਂਡ ਹੁੰਦੇ ਹੋ ਨਾ ਤਾਂ ਤੁਹਾਨੂੰ ਸਾਰੀ ਦੁਨੀਆ ਵਧੀਆ ਵਧੀਆ ਲੱਗਦੀ ਹੈ, ਤੇ ਜਿਹੜੇ ਬੰਦੇ ਦੇ ਘਰੇ ਦਾਣੇ ਨਹੀਂ ਜਾਂ ਜਿਹੜੇ ਬੰਦੇ ਨੇ ਕੰਮ ਹੀ ਨਹੀਂ ਕੋਈ ਜਾਂ ਵਿਹਲਾ, ਉਹਦੀਆਂ ਆਦਤਾਂ ਮਾੜੀਆਂ ਨੇ, ਉਹਦੇ ਲਈ ਚਾਹੇ ਵਿਆਹ ਵੀ ਹੋਵੇ ਤਾਂ ਵੀ ਕਲੇਸ਼ ਓਨਾ ਹੀ
ਹੂੰ
ਨਾਲੇ ਅੱਜ ਕੱਲ੍ਹ ਤਾਂ ਮਾਨ ਸਾਹਿਬ ਦੀ ਬੋਲੀ ਹੈ ਨਾ ਵੀ ਛੜੇ ਛੜੇ ਨਾ ਆਖੋ ਲੋਕੋ, ਛੜੇ ਬੜੇ ਗੁਣਕਾਰੀ, ਨਾ ਛੜਿਆਂ ਨੂੰ ਫੋੜਾ ਫਿੰਸੀ, ਨਾ ਕੋਈ ਲੱਗੇ ਬਿਮਾਰੀ।
ਰਹਿਣਾ।
ਹੁਣ ਛੜਿਆਂ ਨੇ ਗੈਸ ਲਵਾ ਲਈ, ਫੁਕਣੋਂ ਹਟ ਗਈ ਦਾੜ੍ਹੀ, ਸਾਡੇ ਛੜਿਆਂ ਦੀ ਦੁਨੀਆ ਤੇ ਸਰਦਾਰੀ।
ਸੋ ਫਿਲਮ ਚੌਪਾਲ ਤੇ ਰਿਲੀਜ਼ ਹੋ ਚੁੱਕੀ ਆ ਪੰਜ ਤਰੀਕ ਨੂੰ, ਜਿਹਨੇ ਨਹੀਂ ਵੇਖੀ ਜਾ ਕੇ ਵੇਖੋ, ਤੇ ਜਿਹੜੇ ਕਲਾਕਾਰਾਂ ਦਾ ਕੰਮ ਆ, ਡਾਇਰੈਕਟਰ ਸਾਹਿਬ ਦਾ ਕੰਮ ਆ, ਇਹਨੂੰ ਸਪੋਰਟ ਕਰੋ। ਇਸੇ ਤਰ੍ਹਾਂ ਚੰਗੇ ਸਿਨੇਮੇ ਨੂੰ ਸਪੋਰਟ ਕਰਦੇ ਰਹੋ। ਤਾਂ ਕੈਮਰਾਮੈਨ ਰਕੇਸ਼ ਦੇ ਨਾਲ ਦੀਪ ਸੰਦੀਪ, ਡੇਲੀ ਪੋਸਟ ਪੰਜਾਬੀ।